ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਪਹੁੰਚੇ ਹਾਂ ਅੱਜ ਆਪਾਂ ਪਿੰਡ ਮਾਮੂਪੁਰ। ਜਿਵੇਂ ਤੁਹਾਨੂੰ ਦੱਸਿਆ ਵੀ ਜਿੱਥੇ ਵੀ ਜਾਵਾਂਗੇ ਸ਼ੌਂਕ ਕਰਾਉਂਦੇ ਰਵਾਂਗੇ। ਤੇ ਛਤਰੀਆਂ ਪਿੰਜਰੇ ਬਾਈ ਹੁਣਾਂ ਦੇ ਲੱਗੇ ਹੋਏ ਨੇ, ਉਸਤਾਦ ਹੁਣੀ ਥੱਲੇ ਨੇ। ਆਪਣੇ ਕਹਿ ਲਓ ਕਿ ਚੰਡੀਗੜ੍ਹ ਏਰੀਏ ਦੇ ਸਟਾਰ ਪਲੇਅਰ ਨੇ ਬਾਈ ਹੁਣੀ। ਤੇ ਮਾਮੂਪੁਰ ਪਿੰਡ ਬਾਈ ਪਹੁੰਚ ਚੁੱਕੇ ਆ। ਤੁਹਾਨੂੰ ਕਿਹਾ ਸੀ ਕਿ ਸ਼ੌਂਕ ਕਰਾਵਾਂਗੇ ਤੇ ਸ਼ੌਂਕ ਕਰਾਉਂਦੇ ਆਪਾਂ ਬਾਈ ਦੇ ਕਬੂਤਰਾਂ ਦਾ ਤੇ ਬਾਈ ਹੁਣਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਉਰੇ ਆਏ ਸੀ ਦੱਸੀਏ ਹੂਟਰ ਸਿਸਟਮ ਲਗਾਉਣ ਲਈ ਮਿੱਤਰੋ, ਤੇ ਹੂਟਰ ਸਿਸਟਮ ਜਿਹੜਾ ਹੈਗਾ ਆਪਾਂ ਲਗਾ ਦਿੱਤਾ। ਤੇ ਹੁਣ ਤੁਹਾਨੂੰ ਆਪਾਂ ਕਰਾਉਂਦੇ ਬਾਈ ਦੇ ਕਬੂਤਰਾਂ ਦਾ ਸ਼ੌਂਕ। ਤੇ ਇਹ ਬਾਈ ਦੇ ਖੁੱਡੇ ਨੇ ਬਾਈ ਜੀ, ਫੇਰ ਤੁਹਾਨੂੰ ਦੱਸ ਦਈਏ, ਟੌਪ ਦੀਆਂ ਬਾਜ਼ੀਆਂ ਜਿੱਤਦੇ ਨੇ ਔਰ ਟੌਪ ਕਲਾਸ ਬਾਜ਼ੀਆਂ ਛੱਡਦੇ ਨੇ। ਨਾਮ ਆ ਇੱਕ, ਬ੍ਰਾਂਡ ਆ ਇੱਕ ਬਾਈ ਸੰਤ ਮਾਮੂਪੁਰ। ਤੇ ਬਿਲਕੁਲ ਚੰਡੀਗੜ੍ਹ ਯੂਨੀਵਰਸਿਟੀ ਦੇ ਨਾਲ ਜਿਹੜਾ ਹੈਗਾ ਇਹ ਪਿੰਡ ਵਸਿਆ ਹੋਇਆ ਮਾਮੂਪੁਰ। ਇਹ ਬਾਈ ਹੁਣਾਂ ਦੇ 6 ਖੁੱਡੇ ਇੱਥੇ ਨੇ, 6 ਦੇ 6 ਕਵਰ ਕੀਤੇ ਨੇ, ਨਾਲ ਜਾਲੀਆਂ, ਸਾਰਾ ਕੁਝ ਜਿਹੜਾ ਪ੍ਰੋਟੈਕਟ ਕੀਤਾ ਬਾਈ ਹੁਣਾਂ ਦਾ, ਕਿਉਂਕਿ ਵੀਰੇ ਚੋਰੀ ਕਿਤੇ ਵੀ ਹੋ ਸਕਦੀ ਆ। ਚੋਰੀ ਤੋਂ ਬਚਾਅ ਲਈ ਹੂਟਰ ਸਿਸਟਮ ਇੱਥੇ ਦਿੱਤਾ ਆਪਾਂ ਲਗਾ, ਠੀਕ ਹੈ ਜੀ। ਤੇ ਖੁੱਡਿਆਂ ਦੇ ਵਿੱਚ ਬੰਦ ਨੇ ਕਬੂਤਰ, ਫਿਰ ਤੁਹਾਨੂੰ ਦੱਸ ਦਈਏ ਪੂਰੇ ਦੇ ਪੂਰੇ ਖੁੱਡੇ ਜਿਹੜੇ ਪ੍ਰੋਟੈਕਟ ਕਰ ਦਿੱਤੇ ਗਏ ਨੇ, ਕਿਉਂਕਿ ਚੋਰ ਸਰਗਰਮ ਰਹਿੰਦੇ ਆ। ਜਿੱਥੇ ਕਿਤੇ ਚੰਗੇ ਕਬੂਤਰ ਉੱਡਦੇ, ਕਿਸੇ ਵੀ ਖਿਡਾਰੀ ਦੇ ਉੱਡਦੇ ਆ, ਤੇ ਚੋਰੀ ਕਰਨ ਲਈ ਮਿੰਟ 'ਚ ਜਾ ਵੜਦੇ ਆ। ਤੇ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਭਰਾਵਾਂ ਦਾ ਘਾਟਾ ਹੋਇਆ, ਕਬੂਤਰ ਬਹੁਤ ਚੰਗੇ ਚੰਗੇ ਚੋਰੀ ਹੋ ਗਏ, ਠੀਕ ਹੈ ਜੀ। ਤੇ ਕਰਾਉਨੇ ਬਾਈ ਹੁਣਾਂ ਦੇ ਕਬੂਤਰਾਂ ਦਾ ਤੁਹਾਨੂੰ ਆਪਾਂ ਸ਼ੌਂਕ ਜੀ। ਤੇ ਇੱਧਰ ਬਾਈ ਹੁਣਾਂ ਨੇ ਜੋੜੇ ਲਾਏ ਨੇ ਨਵੇਂ, ਤੇ ਖੁੱਡਿਆਂ ਦੇ ਵਿੱਚ ਜੋੜੇ ਲਾ ਲਾ ਕੇ ਛੱਡੀ ਜਾ ਰਹੇ ਨੇ, ਠੀਕ ਹੈ ਜੀ। ਬਹੁਤ ਚੰਗੇ ਚੰਗੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਤੇ ਪਿੰਡ ਦੇ ਵਿੱਚ ਬਹੁਤ ਸਾਰੇ ਮਿੱਤਰੋ ਮੋਰ ਵੀ ਹੈਗੇ ਨੇ, ਤੇ ਤੁਹਾਨੂੰ ਮੋਰਾਂ ਦਾ ਵੀ ਆਪਾਂ ਸ਼ੌਂਕ ਕਰਾਉਂਦੇ ਆ। ਵਧੀਆ ਪਿੰਡ ਆ। ਤੇ ਬਾਈ ਹੁਣੀ ਕਬੂਤਰ ਜਿਹੜੇ ਹੈਗੇ ਆ ਸ਼ਾਇਦ ਹੋਰ ਕਿਸੇ ਪਿੰਡ ਦੇ ਵਿੱਚ ਉਡਾਉਂਦੇ ਨੇ। ਉਹ ਮੋਰ ਅੰਦਰ ਬੈਠਾ ਹੋਇਆ ਚੁਬਾਰੇ ਦੇ, ਡਿਸ਼ ਦੇ ਬਿਲਕੁਲ ਨੇੜੇ। ਤੁਹਾਨੂੰ ਸ਼ਾਇਦ ਥੋੜ੍ਹਾ ਜਿਹਾ ਉਹਦੀ ਧੌਣ ਦਿਖ ਰਹੀ ਹੋਊਗੀ ਜਾਲੀ ਦੇ ਵਿੱਚ ਦੀ। ਡਿਸ਼ ਦੇ ਬਿਲਕੁਲ ਨੇੜੇ ਬੈਠਾ ਹੋਇਆ ਮੋਰ, ਠੀਕ ਹੈ ਜੀ। ਪਹਿਲਾਂ ਇੱਥੇ ਲਾਗੇ ਬੈਠੇ ਹੋਏ ਸੀ ਤੇ ਹੁਣ ਚਲਾ ਗਿਆ ਦੂਰ। ਦਿਖਾਉਂਦੇ ਆ ਨਾਲ ਤੁਹਾਨੂੰ ਆਪਾਂ ਕਬੂਤਰ ਬਾਈ ਹੁਣਾਂ ਦੇ। ਤੇ ਬਾਈ ਹੁਣੀ ਆ ਗਏ ਆ ਬਾਈ ਜੀ ਆਪ ਵੀ ਛੱਤ ਦੇ ਉੱਤੇ, ਤੇ ਮਿਲਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ, ਵਧੀਆ, ਸਭ ਠੀਕ ਠਾਕ ਜੀ।
ਬਾਈ ਅੱਜ ਤੁਹਾਡੇ ਸਾਹਮਣੇ ਦੱਸ ਦਈਏ ਕਿ ਖੜੇ ਨੇ ਉਸਤਾਦ ਸੰਤ ਮਾਮੂਪੁਰ ਜੀ, ਜਿਹੜੇ ਕਿ
ਉਸਤਾਦ ਨਹੀਂ ਬਾਈ, ਆਪਾਂ ਉਸਤਾਦ ਤਾਂ ਮੇਰਾ ਵੀ ਨਹੀਂ ਹੈਗਾ ਕੋਈ।
ਚਲੋ ਕੋਈ ਗੱਲ ਨਹੀਂ ਜੀ, ਜਿਹੜੇ ਮਤਲਬ ਕਹਿਣ ਦਾ ਕਿਸੇ ਨੂੰ ਸ਼ੌਂਕ ਕਰਾਉਂਦੇ ਆ ਜਾਂ ਕੁਝ ਸਿਖਾਉਂਦੇ ਆ, ਉਹ ਉਸਤਾਦ ਹੀ ਗਿਣੇ ਜਾਂਦੇ ਆ ਜੀ। ਤੇ ਬਾਈ ਹੁਣਾਂ ਦਾ ਆਪਣਾ ਅਖਾੜਾ ਵੀ ਆ। ਅਖਾੜਾ ਬਾਈ ਜੀ ਕਿਹੜੀ ਜਗ੍ਹਾ ਆਪਣਾ?
ਇੱਥੇ ਨਾਲ ਹੀ ਆ ਬਾਈ, ਆਪਣੇ ਪਿੰਡ ਹੀ।
ਨਾਲ ਹੀ ਪਿੰਡ ਦੇ ਵਿੱਚ ਆ। ਤੇ ਆਪਣੇ ਜਿਹੜੇ ਨਵੀਂ ਪੀੜ੍ਹੀ ਦੇ ਮੁੰਡੇ ਆ, ਉਹਨਾਂ ਨੂੰ ਚੰਗੇ ਬੰਨੇ ਚੰਗੀ ਦਿਸ਼ਾ ਦੇਣ ਲਈ ਬਾਈ ਹੁਣਾਂ ਨੇ ਅਖਾੜਾ ਖੋਲ੍ਹਿਆ ਹੋਇਆ, ਜਿੱਥੇ ਟ੍ਰੇਨਿੰਗ ਦਿੰਦੇ ਨੇ ਬਾਈ ਹੁਣਾਂ ਨੂੰ।
ਤੇ ਕਬੱਡੀ ਵਾਲੇ ਮੁੰਡੇ ਵੀ ਨੇ ਬਾਈ ਜੀ ਕੋਲ ਆਪਣੇ?
ਆਪਣੇ ਪਿੰਡ ਦੇ ਮੁੰਡੇ ਕਬੱਡੀ ਖੇਡਦੇ ਆ।
ਪਿੰਡ ਦੇ ਮੁੰਡੇ ਖੇਡਦੇ ਨੇ ਤੇ ਭਲਵਾਨੀ ਜਿਹੜਾ ਸ਼ੌਂਕ ਆ ਉਹ ਵੀ ਆ, ਤੇ ਨਾਲ ਜਿਹੜਾ ਸ਼ੌਂਕ ਕਬੂਤਰਬਾਜੀ ਦਾ। ਪਹਿਲਾਂ ਵੀ ਤੁਸੀਂ ਦੇਖਦੇ ਹੋ ਬਹੁਤ ਪੂਰੇ ਪੰਜਾਬ ਦੇ, ਹਰਿਆਣੇ ਦੇ ਵਿੱਚ ਕਈ ਥਾਵਾਂ ਤੇ ਬਾਈ ਹੁਣੀ ਬਾਜ਼ੀਆਂ ਛੱਡਦੇ ਨੇ ਔਰ ਵਧੀਆ ਰਿਜ਼ਲਟ ਆ ਬਾਈ ਹੁਣਾਂ ਦੇ ਕਬੂਤਰਾਂ ਦਾ। ਠੀਕ ਹੈ ਜੀ। ਕੁਝ ਗੱਲਾਂ ਕਰਦੇ ਨੇ ਪਰ ਗੱਲਾਂ ਨੂੰ ਕਰਕੇ ਦਿਖਾਇਆ ਆ, ਕੁਝ ਮਤਲਬ ਨਿਚੋੜ ਕੱਢਿਆ ਬਾਈ ਹੁਣਾਂ ਨੇ ਕਬੂਤਰਬਾਜੀ ਦਾ ਤੇ ਬਹੁਤ ਸੋਹਣੇ ਕਬੂਤਰ ਵੀ ਉਡਾਏ ਨੇ। ਤੇ ਬਾਈ ਜੀ ਆਪਾਂ ਜਿਹੜਾ ਗੱਲ ਕਰੀਏ ਕਬੂਤਰਬਾਜੀ ਜਿਹੜੀ ਹੈਗੀ ਆ, ਭਲਵਾਨੀ ਦੇ ਵਿੱਚ ਤਾਂ ਤੁਸੀਂ ਸ਼ੌਂਕ ਸੀ, ਜੇ ਪਹਿਲਾਂ ਹੀ ਸੀ ਕਬੂਤਰਬਾਜੀ ਜਾਂ ਬਾਅਦ ਦੇ ਵਿੱਚ ਆਇਆ ਇਹ ਸ਼ੌਂਕ ਕਬੂਤਰਬਾਜੀ?
ਇਹ ਪਹਿਲਾਂ ਰੱਖੇ ਸੀ ਬਾਈ ਮੇਰੇ ਕਬੂਤਰ, ਤੇ ਫਿਰ ਮੈਂ ਚਲੇ ਗਿਆ ਸੀ ਹੋਰ ਕਿਤੇ ਅਖਾੜੇ 'ਚ, ਉਦੋਂ ਬਾਅਦ ਮੈਂ ਡੂਮ ਸਿਟੀ ਚਲੇ ਗਿਆ, ਉੱਥੇ ਵੀ ਕਬੂਤਰ ਰੱਖੇ ਸੀ ਭਲਵਾਨ ਉਹਨਾਂ ਦੇ, ਤੇ ਫਿਰ ਅੱਗੇ ਅੱਗੇ ਵੱਧਦਾ ਗਿਆ ਸ਼ੌਂਕ।
ਅੱਛਾ ਜੀ, ਠੀਕ ਆ। ਅੱਗੇ ਅੱਗੇ ਵੱਧਦਾ ਗਿਆ।
ਹਾਂਜੀ।
ਤੇ ਬਾਜ਼ੀਆਂ ਦੇ ਵਿੱਚ ਕਦੋਂ ਕੁ ਆਪਾਂ ਜਿਹੜੇ ਆਏ ਚੰਗੀ ਤਰ੍ਹਾਂ ਦੇ ਨਾਲ, ਹੁੰਦਾ ਹੈ ਨਾ ਵੀ ਆਪਾਂ ਯਾਰ ਬਾਜ਼ੀਆਂ ਛੱਡਣੀਆਂ ਹੁਣ?
ਬਾਜੀ ਪਹਿਲੀ ਤਾਂ ਮੈਂ 97 'ਚ ਛੱਡਤੀ ਸੀ ਜੀ।
97 ਚ।
ਹਾਂਜੀ ਹਾਂ।
ਠੀਕ ਆ,
ਉਦੋਂ ਬਾਅਦ ਫਿਰ ਡੂਮ ਸਿਟੀ ਤੋਂ ਛੱਡਦੇ ਰਹੇ ਥੋੜ੍ਹੀਆਂ ਬਹੁਤੀਆਂ।
ਠੀਕ ਆ ਜੀ।
ਫਿਰ ਮੈਂ 2010 'ਚ ਛੱਡੀਆਂ ਪਿੰਡੋਂ ਆ ਕੇ ਬਾਜੀਆਂ ਦੁਬਾਰੇ ਪ੍ਰੋਪਰ, ਫਿਰ ਲਗਾਤਾਰ ਛੱਡਦੇ ਰਹੇ।
ਫਿਰ ਆਪਣੇ ਘਰੇ ਰੱਖੇ ਆਪਾਂ ਲਿਆ 2010 ਚ ਇਸ ਛੱਤ ਤੋਂ?
ਹਾਂਜੀ ਹਾਂਜੀ ਹਾਂ। ਨਹੀਂ ਨਹੀਂ, ਇੱਥੇ ਨਹੀਂ, ਪਹਿਲਾਂ ਸਾਡਾ ਘਰ ਖੇਤਾਂ 'ਚ ਹੁੰਦਾ ਸੀ।
ਖੇਤਾਂ 'ਚ ਹੁੰਦਾ ਸੀ ਤੇ ਬਾਅਦ ਦੇ ਵਿੱਚ ਫਿਰ ਤੁਸੀਂ ਇੱਥੇ ਪਿੰਡ ਦੇ ਵਿੱਚ ਆ ਗਏ। ਠੀਕ ਆ ਜੀ। ਤੇ ਹੁਣ ਜਿਹੜੇ ਕਬੂਤਰ ਹੈਗੇ ਆਪਾਂ ਕਿੱਥੋਂ ਉਡਾ ਰਹੇ ਹਾਂ ਜੀ?
ਹੁਣ ਇੱਥੇ ਹੀ ਆਪਣਾ ਭਰਾ ਹੀ ਆ ਲਾਲਾ ਸੌੜਾ,
ਠੀਕ ਆ ਜੀ,
ਉਹਦੇ ਨਾਲ ਇਕੱਠੇ ਹੀ ਉਡਾਉਂਦੇ ਆਪਾਂ।
ਠੀਕ ਆ। ਹਾਂ, ਬਾਈ ਹੁਣਾਂ ਦਾ ਨਾਂ ਸੁਣਦੇ ਆ ਸੰਤ ਮਾਮੂਪੁਰ ਤੇ ਬਾਈ ਲਾਲਾ ਸਹੌੜਾ ਜੀ, ਜਿਹੜੇ ਇਕੱਠੇ ਹੀ ਕਬੂਤਰ ਉਡਾਉਂਦੇ ਨੇ। ਤੇ ਇਸ ਸਾਲ ਆਪਾਂ ਕਿੰਨੀਆਂ ਕੁ ਬਾਈ ਬਾਜ਼ੀਆਂ ਛੱਡੀਆਂ ਨੇ?
ਐਤਕੀ ਛੱਡਤੇ ਹੋਣੇ 70 ਕਬੂਤਰ ਮੈਂ ਵੀ।
70 ਕੁ ਛੱਡ ਦਿੱਤੇ ਆ। ਤੇ ਕਿੰਨੀਆਂ ਕੁ ਬਾਜ਼ੀਆਂ ਆਪਾਂ ਵਿਨ ਕਰ ਲਈਆਂ ਜੀ?
20 ਬਾਜੀਆਂ ਜਿੱਤੇ ਆ ਬਈ।
20 ਬਾਜ਼ੀਆਂ ਜਿੱਤੇ ਆ। ਵਧੀਆ ਆ ਬਾਈ, ਇੱਕ ਵਧੀਆ 20 ਬਾਜ਼ੀਆਂ ਜਿੱਤੇ ਨੇ। ਤੇ ਇਸ ਵਾਰ ਮੋਟਰਸਾਈਕਲ ਕਿੰਨੇ ਜਿੱਤੇ ਨੇ ਜੀ?
4 ਜਿੱਤੇ ਬਈ।
4 ਮੋਟਰਸਾਈਕਲ ਇਸ ਸਾਲ ਦੇ ਵਿੱਚ ਬਾਈ ਉਹਨਾਂ ਨੇ ਜਿੱਤੇ ਨੇ। ਤੇ ਹੁਣ ਤੱਕ 8 ਮੋਟਰਸਾਈਕਲ ਜਿੱਤ ਚੁੱਕੇ ਜੀ, 12 ਮੋਟਰਸਾਈਕਲ ਬਾਈ ਹੁਣੀ ਜਿੱਤ ਚੁੱਕੇ ਨੇ।
12 12।
ਤੇ ਟਰੈਕਟਰ 3 ਟਰੈਕਟਰ ਜਿੱਤ ਚੁੱਕੇ ਨੇ।
3 ਟਰੈਕਟਰ।
ਬੁਰਜ ਹਕੀਮਾਂ ਵਾਲਾ ਟਰੈਕਟਰ ਵੀ ਬਾਈ ਉਹਨਾਂ ਨੇ ਜਿੱਤਿਆ ਸੀ। ਉਸ ਸਮੇਂ ਆਪਾਂ ਵੀ ਬੁਰਜ ਹਕੀਮਾਂ ਕਬੂਤਰ ਛੱਡਿਆ ਸੀ, ਪਰ ਆਪਣਾ ਹਾਰ ਗਿਆ ਸੀ, ਭੱਜ ਗਿਆ ਸੀ। ਠੀਕ ਹੈ ਜੀ। ਤੇ ਇਹ ਨੇ ਬਾਈ ਹੁਣਾਂ ਦੇ ਖੁੱਡੇ ਜਿਨ੍ਹਾਂ ਨੂੰ ਆਪਾਂ ਪ੍ਰੋਟੈਕਟ ਕਰ ਦਿੱਤਾ, ਤੇ ਇਹਨਾਂ ਦੇ ਅੰਦਰ ਨੇ ਕਬੂਤਰ। ਤੇ ਇਹ ਖੁੱਡਿਆਂ ਦੇ ਅੰਦਰ ਬਾਈ ਸਾਰਿਆਂ ਦੇ ਕਬੂਤਰ ਨੇ, ਕੁਝ ਜੋੜੇ ਨੇ ਜਿਹੜੇ ਬਾਜ਼ੀਆਂ ਉੱਡੇ ਨੇ, ਉਹ ਸਾਰੇ ਦੇ ਸਾਰੇ ਕਬੂਤਰ ਇਹਨਾਂ ਖੁੱਡਿਆਂ ਦੇ ਵਿੱਚ ਆ ਜੀ। ਆਪਾਂ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ ਬਾਈ, ਜਿੱਥੇ ਜਾਈਦਾ, ਜਿਵੇਂ ਤੁਹਾਨੂੰ ਕਿਹਾ ਹੈ ਕਿ ਆਪਾਂ ਪਹੁੰਚਾਂਗੇ ਤੇ ਸ਼ੌਂਕ ਆਪਾਂ ਕਰਾਵਾਂਗੇ। ਤੇ ਹੂਟਰ ਚੱਲ ਪਿਆ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਹੈ ਬਾਈ ਹੁਣਾਂ ਦੇ ਕਬੂਤਰ ਬਾਈ ਜੀ। ਇਹਦੇ ਵਿੱਚ 4-5 ਜੋੜੇ ਲਾਏ ਨੇ ਬਾਈ ਹੁਣਾਂ ਨੇ। ਨੇੜੇ ਤੋਂ ਤੁਹਾਨੂੰ ਇਹਨਾਂ ਕਬੂਤਰਾਂ ਦਾ ਸ਼ੌਂਕ ਕਰਾ ਦਈਏ ਬਾਈ। ਮਾਮੂਪੁਰ ਪਿੰਡ ਪਹੁੰਚੇ ਆ।
ਬਾਈ ਹੁਣੀ ਭਲਵਾਨੀ ਦੇ ਸ਼ੌਂਕ ਦੇ ਨਾਲ ਨਾਲ ਜਿਹੜੇ ਹੈਗੇ ਨੇ ਤੇ ਕਬੂਤਰ ਕਰਦੇ ਸ਼ੌਂਕ ਕਰਦੇ ਨੇ ਕਬੂਤਰਬਾਜੀ ਦਾ, ਤੇ ਵਧੀਆ ਬਾਜ਼ੀਆਂ ਜਿੱਤਦੇ ਨੇ। ਛੋਟੇ ਛੋਟੇ ਪਿੰਡਾਂ ਵਾਲੇ ਕਬੂਤਰ ਵੀ ਬਾਈ ਹੁਣਾਂ ਦੇ ਕੋਲ ਹੈਗੇ ਨੇ। ਵੀਰੇ, ਇਹ ਜਿਹੜੇ ਸ਼ਾਹ ਅੱਖੇ ਕਬੂਤਰ ਆ,
ਹਾਂਜੀ ਹਾਂਜੀ ਵੀਰੇ।
ਇਹ ਕਿਹੜੀ ਬਰੀਡ ਦੇ ਕਬੂਤਰ ਆ ਆਪਣੇ ਜੀ?
ਇਹ ਸਾਰੇ ਹੀ ਕੱਢੀ ਜਾਂਦੇ ਬਈ, ਹੁਣ ਮੈਂ ਤੁਹਾਨੂੰ ਦਿਖਾਉਣਾ।
ਅੱਛਾ ਜੀ, ਮੈਂ ਬੰਦ ਕਰਕੇ ਆਉਣਾ ਜੀ।
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ। ਆ ਦੋਨੇ ਸਗੇ ਭੈਣ ਭਰਾ ਆ।
ਅੱਛਾ, ਆ ਲਾਲ ਚੀਨੀ ਕਬੂਤਰੀ ਆ ਤੇ ਆ ਸ਼ਾਹ ਅੱਖੀ ਕਬੂਤਰ ਆ ਇਹ।
ਹਾਂਜੀ ਹਾਂਜੀ ਹਾਂਜੀ। ਆ ਸ਼ਾਹ ਕਾ ਕਬੂਤਰ ਆ। ਨਹੀਂ ਸੌਰੀ, ਆ ਇਹ ਆਹ ਭਰਾ, ਇਹ ਸਗੇ ਆ, ਜਮਾ ਸਗੇ ਆ ਜੀ।
ਇਹ ਸਕੇ ਭੈਣ ਭਰਾ ਆ, ਮਤਲਬ ਇਹ ਇੱਕੋ ਝੋਲੀ ਦੇ।
ਇੱਕ ਝੋਲੀ ਦੇ ਆ। ਹਾਂਜੀ।
ਬਹੁਤ ਵੱਡਾ ਅੰਤਰ ਆ ਇਹਨਾਂ ਦੋਨਾਂ ਦੇ ਵਿੱਚ।
ਇਹ ਆਪਾਂ ਕਦੇ ਨਸਲਾਂ ਲਗਾਈ ਨਹੀਂ, ਸਾਡੇ ਸਾਹਮਣੇ ਅੱਖੀਂ ਉੜਦੇ ਆ ਜਿਹੜੇ ਸਾਡੇ ਕਬੂਤਰ ਜਿੱਤਦੇ ਆ, ਬਸ ਮੈਂ ਉਹਨਾਂ ਨੂੰ ਜੋੜਿਆਂ ਚ ਲਾਈ ਜਾਂਦਾ ਗਾਂਹ ਗਾਂਹ, ਮੈਨੂੰ ਪਤਾ ਇਹਨਾਂ ਦਾ ਵੀ।
ਠੀਕ ਹੈ ਜੀ,
ਆਪਣਾ ਬਾਹਲੇ ਬੰਦੇ ਨਾਲ ਲੈਣ ਦੇਣ ਹੈ ਨਹੀਂ ਕਬੂਤਰਾਂ ਦਾ।
ਠੀਕ ਹੈ ਜੀ,
ਆਪਾਂ ਜੱਸੀ ਮਾਦਪੁਰ, ਨੋਨ ਖੱਟਰਾਂ ਤੇ ਬਾਈ ਸੁੱਖਾ ਪਥਰਾਲਾ, ਉਹ ਦੋ ਚਾਰ ਬੰਦੇ ਆ, ਜਾਂ ਜਿਹੜੇ ਮੇਰੇ ਚੇਲੇ ਆ, ਭਰਾ ਹੀ ਆ ਸਾਰੇ ਇਹਨਾਂ, ਜਿਵੇਂ ਫੌਜੀ ਵਾਲੇ ਵਾਲਾ ਹੋ ਗਿਆ ਤੇ ਹੋਰ ਵੀ ਆ ਸਾਰੇ ਹੀ ਵੀਰ ਆਪਣੇ, ਕਈ ਵਾਰੀ ਨਾਂ ਲੈਣ ਤੋਂ ਰਹਿ ਜਾਂਦਾ ਕਿਸੇ ਦਾ ਨਾ, ਉਹਨਾਂ ਤੋਂ ਹੀ ਲੈਣ ਦੇਣ ਹੈਗਾ ਆਪਣਾ।
ਠੀਕ ਹੈ ਜੀ, ਸਹੀ ਆ, ਬਿਲਕੁਲ ਬਿਲਕੁਲ ਜੀ। ਤੇ ਇਹਨਾਂ ਵਿੱਚੋਂ ਕੋਈ ਜਿੱਤਿਆ ਹੋਇਆ ਬਾਜੀ ਜਿਹੜੇ ਇਸ ਖੁੱਡੇ ਦੇ ਵਿੱਚ ਨੇ?
ਹੈ ਵੀਰੇ?
ਇਹਨਾਂ 'ਚ ਵੀ ਕੋਈ ਬਾਜੀ ਜਿੱਤਿਆ ਹੋਇਆ ਇਹਦੇ ਵਿੱਚ ਹੈਗਾ ਆ ਕਿ ਜਾਂ ਉਹਨਾਂ ਦੇ ਪੱਠੀਆਂ ਪੱਠੀ ਨੇ?
ਹਾਂ ਹਾਂ ਹਾਂ, ਹੈਗੇ ਹੈਗੇ ਵੀਰੇ, ਹੈਗੇ ਆ। ਤੇ ਆਹ ਜਿਹੜੀ ਟਰੈਕਟਰ ਜਿੱਤੀ ਸੀ ਉਹਦਾ ਭਰਾ ਹੈ, ਤੇ ਆ ਕਬੂਤਰੀ ਆਪਣਾ ਮਿੱਤਰ ਹੈ, ਉਹ ਤੋਂ ਲੈ ਕੇ ਆਂਦੀ ਸੀ ਮੈਂ।
ਆਹ ਜਿਹੜੀ ਆ, ਠੀਕ ਹੈ ਜੀ।
ਤੇ ਆਹ ਕਬੂਤਰ ਆਪਣਾ ਗੋਸਲਾ ਉੱਡਿਆ ਸੀ।
ਗੋਸਲਾ ਬਲਵੀਰ ਉਸਤਾਦ, ਹਾਂ ਇੱਥੇ ਗੋਸਲਾ ਆ।
ਨਹੀਂ ਨਹੀਂ, ਆਹ ਸਾਡੇ ਨੇੜੇ ਗੋਸਲਾ ਪਿੰਡ ਪੈਂਦਾ, ਉਦੋਂ ਇਹ ਕਾਲੀਆਂ ਅੱਖਾਂ ਦਾ ਸੀ।
ਅੱਛਾ, ਕਾਲੀਆਂ ਤੋਂ ਖੱਟੀਆਂ ਕਰ ਗਿਆ ਜੀ।
ਹਾਂਜੀ ਬਿਲਕੁਲ,
ਦੇਖੋ ਬਈ, ਕਬੂਤਰ ਕਾਲੀਆਂ ਤੋਂ ਪੂਰੀਆਂ ਹੀ ਖੱਟੀਆਂ ਕਰ ਗਿਆ, ਟੀਰ ਵੀ ਨਹੀਂ ਛੱਡਿਆ।
ਇਹ ਉਦੋਂ ਉੱਥੇ ਜਿੱਤਿਆ ਸੀ।
ਗੋਸਲਾਂ ਤੋਂ ਜੇਤੂ ਬਾਈ ਜੀ ਇਹ ਜਿਹੜਾ ਕਬੂਤਰ
ਆਹ ਜੱਸੀ ਕਬੂਤਰੀ ਆਈ ਹੈ।
ਜੱਸੀ ਮਾਧਪੁਰ ਬਾਈ ਵਾਲੇ ਤੋਂ ਇਹ ਜਿਹੜੀ ਕਬੂਤਰੀ ਆਈ ਆ, ਸ਼ਾਹ ਅੱਖੀ, ਅੱਖ 'ਚ ਟੀਰ ਪੈਂਦਾ ਇਹਦੇ, ਦੋਨਾਂ 'ਚ ਟੀਰ ਪੈਂਦਾ ਇਹਨਾਂ ਦੇ।
ਹਾਂਜੀ, ਇਹ ਲਾਈ ਇਹਦੇ ਨਾਲ ਇਹਦੀ।
ਬਹੁਤ ਵਧੀਆ ਜੀ, ਤੇ ਸੋਹਣਾ ਸ਼ੌਂਕ ਆ ਬਾਈ ਹੁਣਾਂ ਦਾ।
ਬਾਕੀ ਇਹ ਮੈਂ ਜਿਵੇਂ ਭੈਣ ਭਰਾ ਰੱਖੇ ਹੋਏ ਆ ਦੂਜੇ ਕਬੂਤਰਾਂ ਦੇ ਜਿਹੜੇ ਜਿੱਤੇ ਹੋਏ ਆ ਉਹਨਾਂ ਦੇ।
ਜਿੱਤੇ ਹੋਇਆਂ ਦੇ ਭੈਣ ਭਾਈ ਰੱਖ ਲਈਦੇ, ਇੱਕ ਇੱਕ ਰੋਕ ਲੈਂਦੇ ਨੇ ਬਾਈ ਹੁਣੀ, ਤੇ ਉਹੀ ਨਸਲ ਆ ਬਾਈ ਹੁਣੀ ਦੱਸਦੇ ਨੇ, ਤਿੰਨ ਚਾਰ ਹੀ ਨਸਲਾਂ ਨੇ, ਜ਼ਿਆਦਾ ਕਬੂਤਰ ਨਹੀਂ ਵਿੱਚ ਪਾਏ।
ਹੁਣ ਆਹ ਕਬੂਤਰ ਆ ਗੋਸਲਾਂ ਵਾਲਾ ਤੇ ਆਹ ਸ਼ਾਹ ਇਹਨਾਂ ਦੀ ਮਾਂ ਦੋਨਾਂ ਦੀ ਇੱਕ ਹੈ, ਪਿਓ ਅਲੱਗ ਅਲੱਗ ਹੈ।
ਠੀਕ ਹੈ ਜੀ, ਬਹੁਤ ਵਧੀਆ ਜੀ। ਇਹ ਹੈ ਬਾਈ ਹੁਣਾਂ ਦਾ ਜੀ ਇੱਕ ਖੁੱਡਾ, ਤੇ ਦੂਸਰੇ ਖੁੱਡੇ ਦੇ ਵਿੱਚ ਚੱਲਦੇ ਆ, ਤੁਹਾਨੂੰ ਕਰਾਉਂਦੇ ਆ ਆਪਾਂ ਜੀ ਸ਼ੌਂਕ।
ਐ ਲਓ ਵੀ ਮਿੱਤਰੋ, ਆ ਗਏ ਆਪਾਂ ਦੂਸਰੇ ਖੁੱਡੇ ਦੇ ਵਿੱਚ। ਤੇ ਖਾਨੇ ਦੇਖੋ, ਫਸਟ ਟਾਈਮ ਆਪਾਂ ਇਹੋ ਜਿਹੇ ਖਾਨੇ ਦੇਖੇ ਨੇ ਜਿਹੜੇ ਬਾਈ ਹੁਣਾਂ ਨੇ ਬਣਾਏ ਨੇ। ਇਹ ਕਿਹੜੀ ਚੀਜ਼ ਹੈ ਜੀ ਵਿੱਚ ਬੈਂਤ ਆ ਇਹ?
ਨਹੀਂ, ਬੈਂਤ ਨਹੀਂ ਬਾਈ।
ਹਾਂਜੀ।
ਇਹ ਆਪਣਾ ਭਰਾ ਹੀ ਆ ਬਿੱਲਾ ਖਲੌਰ ਤੋਂ ਮੁੰਡਾ।
ਹਾਂਜੀ।
ਉਹਦਾ ਦੋਸਤ ਹੈ, ਉਹ ਬਣਾ ਕੇ ਗਿਆ ਸੀ ਸਪੈਸ਼ਲ।
ਅੱਛਾ ਜੀ।
ਇਹ ਨਾ ਦਰਿਆ 'ਚ ਹੁੰਦੀ ਹੈ, ਨੜੀ ਕਹਿੰਦੇ ਇਹਨੂੰ ਸਾਡੇ।
ਅੱਛਾ, ਨੜ ਜਿਹੜਾ ਹੁੰਦਾ ਆ।
ਨੜ ਉਹਦੀ।
ਐਂ ਲੱਗਦਾ ਜਿਵੇਂ ਬੈਂਤ ਦੇ ਡੰਡੇ ਨੇ ਜੀ।
ਬੈਂਤ ਵਾਲਾ ਹੀ ਕੰਮ ਕਰਦੇ ਬਾਈ।
ਹੈ ਨਾ ਜੀ?
ਸਾਫ਼ ਕਰਕੇ ਉਹਨੂੰ ਚੰਗੀ ਤਰ੍ਹਾਂ।
ਹਾਂ, ਮੋਟੇ ਮੋਟੇ ਡੰਡੇ ਲਿਆਂਦੇ ਹੋਏ ਆ।
ਹੁਣ ਇਹ ਆ ਵੀ ਜਿੱਦਾਂ ਇੱਧਰਲੇ ਪਾਸੇ ਬੱਚੇ ਕੱਢ ਲਏ ਤਾਂ ਦੂਜੇ ਪਾਸੇ ਕਬੂਤਰ ਆਂਡੇ ਦੇ ਦਿੰਦਾ, ਵੱਡੇ ਖਾਨਿਆਂ ਦਾ ਫਾਇਦਾ ਹੈ।
ਖਾਨੇ ਵੱਡੇ ਦਾ ਇਹ ਫਾਇਦਾ ਹੈ।
ਇੱਕ ਲੜਦੇ ਨਹੀਂ ਕਬੂਤਰ, ਜਿਵੇਂ ਕਬੂਤਰ ਨੇ ਮਿਲਣਾ ਮੁਲਣਾ ਜਾਂ ਕੁਛ, ਡਿਸਟਰਬ ਨਹੀਂ ਹੁੰਦੇ।
ਸਹੀ ਆ। ਤੇ ਇਹ ਨੀਚੇ ਵੀ ਬੈਂਤੀ ਲਗਾ ਕੇ ਸਾਰਾ ਤੇ ਇਹਦੇ ਵਿੱਚ ਮਿੱਟੀ ਲਗਾਈ ਹੋਈ ਆ, ਹਨਾ?
ਹਾਂ ਵੀਰੇ, ਇਹ ਸਾਰਾ ਬੈਂਤ ਹੀ ਹੈ ਬਾਈ, ਬੁਣਿਆ ਹੋਇਆ ਪੂਰਾ।
ਕਾਫੀ ਮਿਹਨਤ ਕਰੀ ਹੋਈ ਆ ਬੰਦੇ ਨੇ ਬਣਾ ਕੇ ਜਿਹੜਾ ਗਿਆ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜੋੜੇ ਜਿਹੜੇ ਹੈਗੇ ਬਾਈ ਹੁਣਾਂ ਨੇ ਇਹਦੇ ਵਿੱਚ 10 ਜੋੜੇ ਗਿਣਤੀ ਦੇ ਛੱਡੇ ਮੇਰੇ ਖਿਆਲ ਦੇ ਨਾਲ।
ਬਾਈ ਨੇ ਨਹੀਂ ਛੱਡਦੇ ਬਾਈ ਬਾਬਾ ਜੀ।
ਇੱਕ ਖੁੱਡੇ ਦੇ ਵਿੱਚ ਜੋੜੇ ਘੱਟ ਹੋਣ ਤੇ ਬਾਈ ਹੁਣੀ ਦੱਸਦੇ ਨੇ ਬੱਚੇ ਵਧੀਆ ਪਲਦੇ ਨੇ। ਇਹ ਰੱਤੇ ਕਿਹੜਿਆਂ ਚੋਂ ਆ ਜੀ?
ਇਹ ਆਪਣੇ ਬਣੇ ਹੋਏ ਬਾਈ, ਆਪਾਂ ਨੂੰ ਕੋਈ ਨਹੀਂ ਦੇ ਕੇ ਗਿਆ।
ਅੱਛਾ, ਗਾਂਹ ਤੋਂ ਗਾਂਹ ਵਿੱਚੋਂ ਲਾਲ ਚੀਨੇ ਕੱਢ ਜਾਂਦੇ ਆ।
ਇਦਾਂ ਹੀ ਗਾਂਹ ਤੋਂ ਗਾਂਹ ਬਣ ਗਏ। ਹਾਂਜੀ ਹਾਂਜੀ ਹਾਂਜੀ।
ਲਓ ਜੀ, ਬਹੁਤ ਹੀ ਵਧੀਆ ਸ਼ੌਂਕ ਆ। ਬਾਈ ਹੁਣੀ ਦੱਸਦੇ ਨੇ ਕਿ ਜਿਹੜੇ ਕਬੂਤਰ ਉਹਨਾਂ ਦੇ ਜ਼ਿਆਦਾ ਉੱਡਦੇ ਨੇ, ਬਾਜ਼ੀਆਂ ਉੱਡਦੇ ਨੇ, ਉਹ ਉਹਨਾਂ ਦੀਆਂ ਹੀ ਅੱਗੇ ਜੋੜੀਆਂ ਲਾ ਕੇ।
ਹਾਂ, ਐਤਕੀ ਟੁੱਟਾਂ ਜਿੱਤੀ ਆ, ਉਦੋਂ 8:15 ਵਜੇ ਬੈਠੀ ਮੋਟਰਸਾਈਕਲ ਜਿੱਤ ਕੇ। ਹਾਂ, ਬੱਚਾ ਸੀ, ਮੈਂ ਪੱਟ ਕੇ ਸਰ ਕੀਤਾ ਸੀ।
ਅੱਛਾ,
ਕਬੂਤਰੀ ਬਣ ਗਈ ਬਾਈ। ਹੁਣ ਐਤਕੀ ਆਪਾਂ ਨੇ ਬੱਚੇ ਕਢਾ ਲੈਣੇ ਤੇ ਗਾਂਹ ਨੂੰ। ਐਤਕੀ ਟੁੱਟਾਂ ਜਿੱਤੀ ਸੀ ਬਾਜੀ ਮੋਟਰਸਾਈਕਲ।
ਟੁੱਟਾਂ ਮੋਟਰਸਾਈਕਲ ਜਿੱਤੀ ਇਹ ਕਬੂਤਰੀ ਹੈ।
ਹਾਂਜੀ ਹਾਂਜੀ।
ਦੇਖੋ ਬਈ, ਛੋਟੀ ਜਿਹੀ ਕਬੂਤਰੀ ਆ, ਲਾਲ ਚੀਨੀ, ਚਿੱਟੀਆਂ ਅੱਖਾਂ ਦੀ।
8:15 ਵਜੇ ਬੈਠੀ ਸੀ ਰਾਤ ਨੂੰ।
8:15 ਵਜੇ ਰਾਤ ਨੂੰ ਬੈਠੀ ਆ। ਤੇ ਮੋਟਰਸਾਈਕਲ ਕਿੰਨੇ ਵਜੇ ਜਿੱਤ ਲਿਆ ਇਹਨੇ ਜੀ?
ਉਹ ਮੋਟਰਸਾਈਕਲ ਦੋ ਕਬੂਤਰ ਰਹਿ ਗਏ ਸੀ ਤੇ ਉਹ ਬਹਿ ਗਿਆ ਸੀ ਕਬੂਤਰ 6:45 ਵਜੇ।
ਹਾਂਜੀ, 6:45 ਵਜੇ ਬਹਿ ਗਿਆ ਸੀ। ਸਹੀ ਹੈ ਜੀ। ਤੇ ਉਹ ਲਾਲ ਚੀਨੇ ਨਾਲ ਜੋੜੀ ਲਾਈ ਆ ਜੀ, ਉਹ ਵੀ ਲਾਲ ਚੀਨਾ ਪੂਰਾ ਸੁਨੱਖਾ ਪੂਰਾ ਵਧੀਆ ਆ ਜੀ।
ਉਹਦੇ ਨਾਲ ਹੀ ਲਾਈ। ਆ ਖੰਟ ਜਿੱਤੀ ਸੀ ਬਾਜੀ ਪਿਛਲੇ ਸਾਲ ਆਪਣੀ।
ਖੰਟ ਤੋਂ ਜੇਤੂ ਆ ਜਿਹੜੀ ਆ, ਚਿੱਟੀਆਂ ਦੀ ਆ ਖੱਟੀਆਂ ਦੀ?
ਹਾਂਜੀ ਹਾਂਜੀ ਹਾਂਜੀ।
ਆਹ ਕਬੂਤਰੀ ਆ ਬਾਈ
ਉਹ ਉੱਤੇ ਉਹ ਜੱਸੀ ਤੋਂ ਆਈ ਹੈ ਕਬੂਤਰੀ ਖੱਟੀਆਂ ਦੀ।
ਖੱਟੀਆਂ ਦੀ।
ਇਹ ਗੱਗਰ ਵਾਲਾ ਮੋਟਰਸਾਈਕਲ ਜਿੱਤੀ ਸੀ, ਉਹਦੀ ਭੈਣ ਆ।
ਠੀਕ ਹੈ ਜੀ।
ਆਹ ਵੀ ਜੋੜਾ ਜੱਸੀ ਤੋਂ ਆਇਆ।
ਐ ਲਓ ਬਾਈ, ਕਰੋ ਸ਼ੌਂਕ
ਨੌਨ ਦੇ ਘਰੋਂ ਦਿੱਤੇ ਸੀ, ਉਹ ਤੋਂ ਨੌਨ ਦੇ ਕੋਲ ਤੋਂ
ਬਾਈ। ਨਹਾਉਣ ਖਟੜਾ ਬਾਈ ਹੁਣੀ ਤੇ ਜੱਸੀ ਮਾਧਪੁਰ ਬਾਈ ਇਕੱਠੇ ਉਡਾਉਂਦੇ ਨੇ ਕਬੂਤਰ, ਤੇ ਬਾਈ ਹੁਣਾਂ ਦਾ ਪ੍ਰੇਮ ਆ ਉਹਨਾਂ ਨਾਲ ਕਾਫੀ।
ਉਹਨਾਂ ਦੇ ਘਰੋਂ। ਆਹ ਵੀ ਕਬੂਤਰੀ ਹੁਣ ਦਿੱਤੀ ਉਹਨਾਂ ਨੇ। ਉਹਦੇ ਵਾਲੇ ਕਬੂਤਰ ਫਿਰਦੇ ਪਏ ਆਪਣੇ ਕੋਲ, ਜਾਂ ਆਪਣੇ ਜਾਂ ਉਹਨਾਂ ਤੋਂ ਬਸ।
ਬਸ ਦੋ ਹੀ ਜ਼ਿਆਦਾ ਛੱਤਾਂ ਦੇ ਕਬੂਤਰ ਨੇ।
ਆਹ ਜੋੜਾ ਨਵਾਂ ਲਾ ਲਿਆ।
ਐ ਲਓ ਜੀ, ਕੱਲਾ ਕੱਲਾ ਜੋੜਾ ਬਾਈ ਤੁਹਾਨੂੰ ਆਪਾਂ ਦਿਖਾ ਰਹੇ ਬਾਈ ਹੁਣਾਂ ਦਾ। ਠੀਕ ਆ ਜੀ। ਛੱਤ ਆ ਫੇਰ ਦੱਸ ਦਈਏ ਬਾਈ ਸੰਤ ਮਾਮੂਪੁਰ, ਜਿਹੜੇ ਕਿ ਇੱਕ ਵਧੀਆ ਪਲੇਅਰ ਨੇ, ਚੰਗੀਆਂ ਬਾਜ਼ੀਆਂ ਛੱਡਦੇ ਨੇ ਔਰ ਕਦੇ ਵੀ ਕਿਸੇ ਵੀ ਥਾਂ ਤੇ ਕਦੇ ਰੌਲਾ ਨਹੀਂ ਸੁਣਿਆ ਆਪਾਂ। ਵੱਡੀ ਜਿਹੜੀ ਚੀਜ਼ ਹੈਗੀ ਆ ਤੇ
ਰੌਲਾ ਕਰੀਦਾ ਜਦੋਂ ਬੇਇਨਸਾਫੀ ਹੁੰਦੀ ਹੈ ਬਈ,
ਬੇਇਨਸਾਫ ਜਦੋਂ।
ਫਿਰ ਬੋਲੀਦਾ ਵੀ ਆ। ਫਿਰ ਤਾਂ ਕਈ ਵਾਰੀ ਪਹਿਲਾਂ ਤਾਂ ਮੈਂ ਲੋਕਾਂ ਵਾਸਤੇ ਵੀ ਬੋਲਦਾ ਰਿਹਾ, ਫਿਰ ਜਿਹਨਾਂ ਵਾਸਤੇ ਲੜੀਦਾ ਉਹ ਬੰਦੇ ਹੀ ਦੂਜੇ ਨਾਲ, ਜਿਨ੍ਹਾਂ ਨਾਲ ਲੜੀਦਾ ਉਹ ਆਪਸ 'ਚ ਇਕੱਠੇ ਹੋਈ ਗਏ, ਫਿਰ ਆਪਾਂ ਹੁਣ ਚੁੱਪ ਰਹੀਦਾ।
ਠੀਕ ਆ ਜੀ,
ਹੁਣ ਜੇ ਆਪਣੇ ਨਾਲ ਕੁਝ ਹੁੰਦਾ ਤਾਂ ਬੋਲੀਦਾ, ਅਦਰਵਾਈਜ਼ ਨਹੀਂ ਕਿਸੇ ਵਾਸਤੇ ਬੋਲੀਦਾ।
ਬਿਲਕੁਲ ਜੀ, ਸਹੀ ਹੈ ਜੀ।
ਪਹਿਲਾਂ ਮੈਂ ਬਹੁਤ ਲੜਿਆ ਲੋਕਾਂ ਪਿੱਛੇ, ਹਾਂ, ਹੁਣ ਨਹੀਂ।
ਹੁਣ ਮਤਲਬ ਸਮੇਂ ਦੇ ਹਿਸਾਬ ਨਾਲ ਲੋਕ ਜਿਹੜੇ ਦੋਗਲਾਪਣ ਵਿੱਚ ਕਰ ਜਾਂਦੇ ਆ ਤੇ ਫਿਰ ਉਹਦੇ ਕਰਕੇ ਜਿਹੜਾ ਹੈਗਾ ਆ।
ਬਾਹਲੇ ਕਰਦੇ ਆ ਬਈ। ਹੁਣ ਜਿਹਨਾਂ ਪਿੱਛੇ ਲੜਦੇ ਆ, ਕੱਲ੍ਹ ਨੂੰ ਉਹੀ ਬੰਦੇ ਇਕੱਠੇ ਜੱਫੀਆਂ ਪਾਈ ਫਿਰਦੇ ਹੁੰਦੇ ਆ।
ਸਹੀ ਹੈ ਜੀ, ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਇਹ ਬਾਈ ਹੁਣਾਂ ਦਾ ਦੂਸਰਾ ਖੁੱਡਾ ਬਾਈ ਜਿਹਦਾ ਤੁਸੀਂ ਸ਼ੌਂਕ ਕੀਤਾ। ਚੱਲਦੇ ਆ ਨੈਕਸਟ ਖੁੱਡੇ ਦੇ ਵਿੱਚ ਤੇ ਕਰਾਉਨੇ ਤੁਹਾਨੂੰ ਸ਼ੌਂਕ। ਇਹ ਲਓ ਬਾਈ ਜੀ।
ਹੁਣ ਐਤਕੀ ਆਪਣੇ ਖੰਡਬਾਜੀ ਹੋਈ।
ਹਾਂਜੀ।
ਬੱਬੂ ਮਾਨ ਦੇ ਪਿੰਡੋਂ, ਆਪਣਾ ਭਰਾ ਹੀ ਆ ਪਟਵਾਰੀ, ਜਿਹਨੇ ਬਾਜੀ ਕਰਾਈ ਆ।
ਠੀਕ ਹੈ ਜੀ।
ਚਲੋ ਮੋਟਰਸਾਈਕਲ ਆਪਣਾ ਬਣਦਾ ਸੀ, ਉੱਥੇ ਕੁਛ ਰੌਲਾ ਹੋਇਆ ਬਾਅਦ 'ਚ।
ਹਾਂਜੀ।
ਤੁਸੀਂ ਕਿਸੇ ਗਰੁੱਪ 'ਚ ਰਿਕਾਰਡਿੰਗ ਸੁਣੀ ਮੇਰੀ?
ਨਹੀਂ ਜੀ।
ਕੋਈ ਸਾਲਾ ਸਾਈਕਲ ਹਾਰ ਜੇ ਨਾ, ਉਹ ਸੌਣ ਨਹੀਂ ਦਿੰਦਾ ਲੋਕਾਂ ਨੂੰ।
ਠੀਕ ਹੈ ਜੀ।
ਮੁੜ ਕੇ ਬਾਜੀ ਉਹਨਾਂ ਨੇ ਅੱਧੋ ਅੱਧ ਵੰਡਤੀ।
ਠੀਕ ਹੈ ਜੀ।
ਆਪਾਂ ਫਿਰ ਵੀ ਚੁੱਪ ਕਰਕੇ ਵੀ ਚਲੋ ਕੋਈ ਗੱਲ ਨਹੀਂ।
ਸਹੀ ਹੈ ਜੀ।
ਸਬਰ ਕਰਨਾ ਬਹੁਤ ਔਖਾ। ਜਾਂ ਇੱਕ ਆਹ ਕਬੂਤਰੀ ਆਈ ਆ ਜੀ ਰਾਜੂ ਨਿਹਾਲ ਸਿੰਘ ਵਾਲੇ ਤੋਂ।
ਠੀਕ ਆ, ਰਾਜੂ ਬਾਈ ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ ਰਾਜੂ ਬਾਈ, ਸੌਰੀ।
ਆ ਜਿਹੜੀ ਰੱਤੀ।
ਹਾਂ, ਉਹ ਬਾਈ ਸੁੱਖੇ ਨਾਲ ਫਰੈਂਡ ਆ ਉਹ ਸਸਰਾਲੇ ਵਾਲੇ ਦਾ, ਉਹ ਉਹਦੇ ਨਾਲ ਆਪਾਂ ਨੂੰ ਜਾਣ ਪਛਾਣ ਹੋਈ ਸੀ।
ਹਾਂ ਹਾਂ, ਹਾਂਜੀ ਹਾਂਜੀ।
ਦਸਾਂਝਾ ਐਤਕੀ ਇਹਦਾ ਬੱਚਾ ਜਿੱਤਿਆ, ਸੈਕਿੰਡ ਆਇਆ ਸੀ ਮੋਟਰਸਾਈਕਲ ਬਾਜੀ।
ਆਪਾਂ ਨੂੰ ਵੀ ਬਾਈ ਹੁਣਾਂ ਨੇ ਜੀ ਡੱਬੀ ਕਬੂਤਰੀ ਭੇਜੀ ਇੱਕ, ਮੈਂ ਵੀਡੀਓ 'ਚ ਦਿਖਾਣਾ ਹੋਣਾ ਰਾਜੂ ਬਾਈ ਦੇ ਘਰੋਂ। ਬਹੁਤ ਚੰਗੇ ਉੱਡਦੇ ਆ, ਵਧੀਆ ਬੰਦਾ ਵੀ ਬਹੁਤ ਨਾਈਸ ਆ ਬਾਈ, ਪੂਰਾ ਵਧੀਆ ਬੰਦਾ ਆ।
ਬੜੇ ਚੰਗੇ, ਪੂਰੇ ਚੰਗੇ ਬਾਈ, ਜਾਂ ਜਾਂਦੇ ਨਹੀਂ।
ਤੇ ਆਹ ਕਬੂਤਰ ਬਾਈ ਜੀ ਕਰੋ ਇਹਨਾਂ ਦਾ ਤੁਸੀਂ ਸ਼ੌਂਕ। ਇਹ ਕਬੂਤਰੀ ਲਾਲ ਰੱਤੀ ਜਿਹੜੀ ਰਾਜੂ ਬਾਈ ਨਿਹਾਲ ਸਿੰਘ ਵਾਲਾ ਬਾਈ ਉਹਨਾਂ ਦੇ ਘਰੋਂ ਆਈ ਆ ਬਾਈ ਜੀ ਇਹ ਕਬੂਤਰੀ।
ਮੈਂ ਕਬੂਤਰਾਂ ਲੱਗੀ।
ਅੱਛਾ, ਇਸ ਨਰ ਦੇ ਨਾਲ ਆ ਇਹ।
ਹਾਂਜੀ, ਇਹ ਕਬੂਤਰ ਹੀ ਆਪਣੇ ਬੰਦੇ ਨੇ ਗੁਲਜ਼ਾਰ ਦੀ ਫੜ ਲਈ ਸੀ, ਉਹਦਾ ਪੁੱਤ ਆ।
ਅੱਛਾ,
ਪਤਾ ਲੱਗ ਗਿਆ ਸੀ ਬਾਈ ਗੁਲਜ਼ਾਰ ਨੂੰ, ਫਿਰ ਮੈਂ ਮੜਾਤੀ ਸੀ, ਵਾਪਸ ਕਰਾਤੀ ਸੀ।
ਠੀਕ ਆ, ਤੇ ਅੱਗੇ ਉਹਦਾ ਪੱਠਾ ਆ।
ਉਹਦਾ ਪੱਠਾ ਇਹਦੇ ਨਾਲ ਲਾ ਕੇ ਇਦਾਂ ਉੱਡੇ ਆ।
ਸਹੀ ਆ, ਸਹੀ ਆ, ਸਹੀ ਆ।
ਆਪਣੀ ਆਦਤ ਨਹੀਂ ਜਿਹੜੀ ਗੱਲ ਕਹਿੰਦੇ ਆਪਾਂ ਮੂੰਹ ਤੇ ਕਹੀ ਦਿੰਦੇ।
ਨਹੀਂ ਨਹੀਂ ਨਹੀਂ, ਬਿਲਕੁਲ ਜਿਹੜੀ ਸੱਚਾਈ ਆ ਉਹ ਕਦੇ ਬਦਲਦੀ ਨਹੀਂ ਜੀ।
ਜਮਾ ਬਈ ਜਮਾ।
ਸੱਚਾਈ ਕਦੇ ਬਦਲਦੀ ਨਹੀਂ ਆ। ਜਿਹੜਾ ਬੰਦਾ ਸੱਚਾਈ ਦੱਸਦਾ ਆ ਉਹ ਵਧੀਆ ਚੀਜ਼ ਆ, ਲੋਕ ਪਸੰਦ ਵੀ ਕਰਦੇ ਆ ਉਹ ਚੀਜ਼ ਨੂੰ ਜੀ। ਤੇ ਬਾਕੀ ਉਹ ਪਰਮਾਤਮਾ ਦੀ ਨਜ਼ਰ 'ਚ।
ਬਾਕੀ ਜਿਹਨੇ ਛੁਹਾਰਾ ਲਾਉਣਾ ਪ੍ਰਾਹੁਣੇ ਦੇ, ਉਹਨਾਂ ਤੇ ਲਾਈ ਦੇਣਾ ਨਾ ਕਮੈਂਟਾਂ 'ਚ।
ਉਹ ਤਾਂ ਲੱਗਦਾ ਹੀ ਆ ਜੀ ਉਹ ਤੇ।
ਜਿਨ੍ਹਾਂ ਨੇ ਜਿਹੜੇ ਆਪਣੇ ਮਿੱਤਰ ਆ ਉਹ ਕਦੇ ਮਾੜਾ ਨਹੀਂ ਕਹਿੰਦੇ। ਜਿਨ੍ਹਾਂ ਨੇ ਤੁਹਾਨੂੰ ਮੰਨ ਲਾ, ਕਈ ਬੰਦੇ ਜ਼ਿੰਦਗੀ 'ਚ ਮਿਲੇ ਵੀ ਨਹੀਂ ਹੁੰਦੇ ਆਪਾਂ ਨੂੰ, ਉਹ ਆਪਣੇ ਕੋਲੋਂ ਹੀ ਗੱਲਾਂ ਬਣਾਈ ਜਾਂਦੇ, ਉਹ ਇਦਾਂ ਆ, ਉਹ ਇਦਾਂ ਆ, ਉਹ ਇਦਾਂ ਆ।
ਹਾਂਜੀ,
ਉਹ ਉਹਨਾਂ ਦਾ ਵਿਚਾਰਿਆਂ ਦਾ ਰੱਬ ਹੀ ਰਾਖਾ ਹਨਾ।
ਸਹੀ ਗੱਲ। ਉਹ ਪਤਾ ਕਿ ਉਹਨਾਂ ਨੂੰ ਪਤਾ ਹੀ ਕੱਖ ਨਹੀਂ ਹੁੰਦਾ।
ਉਹ ਪਤਾ ਨਹੀਂ ਜੇਬ 'ਚ ਕਿਵੇਂ ਛੁਹਾਰਾ ਚੱਕੀ ਫਿਰਦੇ ਆ ਵੀ ਕਿਹਨੂੰ ਪ੍ਰਾਹੁਣਾ ਬਣਾ ਲੈਣਾ ਆਪਣਾ।
ਬਿਲਕੁਲ ਬਿਲਕੁਲ, ਉਹ ਉਹਨਾਂ ਦੇ ਵੱਸ ਦੀ ਗੱਲ ਨਹੀਂ ਭਾਜੀ।
ਉਹਨਾਂ ਦੇ ਵੱਸ ਦੀ ਗੱਲ ਹੈ ਨਹੀਂ।
ਅਸੀਂ ਹੁਣ ਵੀਡੀਓ ਬਣਾਉਣੀ।
ਉਹ ਕਬੂਤਰ ਆਪਣਾ ਜਿੱਤਿਆ ਸੀ ਤਸੰਬਲੀ ਤੋਂ ਮੋਟਰਸਾਈਕਲ।
ਇਹ ਜਿਹੜਾ ਇਹ ਚਿੱਟਾ ਚਿੱਟੀਆਂ ਅੱਖਾਂ ਦਾ।
ਹਾਂਜੀ, ਇਹ ਕਬੂਤਰ ਆਪੇ ਹੀ ਬਹਿ ਗਿਆ ਸੀ ਛਤਰੀ ਤੇ ਆ ਕੇ, ਪਤਾ ਨਹੀਂ ਕਿਹਦਾ ਕਬੂਤਰ ਹੈ, ਕੀ ਸੀ ਵਿਚਾਰਾ।
ਠੀਕ ਹੈ ਜੀ। ਅੱਛਾ ਜੀ,
ਇਹਦੀ ਔਲਾਦ ਜਿੰਨੀ ਗੁੱਡੀ ਆ ਬੰਬ ਹੀ ਕੱਢਿਆ ਉਹਨਾਂ ਨੇ।
ਸਹੀ ਆ।
ਹਾਂਜੀ ਹਾਂ, ਉਹ ਕਬੂਤਰੀ ਨਾਲ ਬੈਠੀ ਆ, ਉਹ ਫੌਜੀ ਵਾਲੇ ਦੇ ਘਰੇ ਉੱਡਦੀ ਸੀ ਪਹਿਲਾਂ।
ਤਸਿੰਬਲੀ ਤੋਂ ਜਿੱਤ। ਅੱਛਾ ਜੀ।
ਇਹ 20-25 ਦਿਨ ਚ ਤਿੰਨ ਬਾਜ਼ੀਆਂ ਜਿੱਤ ਗਈ ਸੀ ਜਦੋਂ ਰਾਜ ਨੇ ਬਾਜੀ ਕਰਾਈ ਆ ਕੋਟਵੇ।
ਹਾਂਜੀ,
190 ਕਬੂਤਰ ਉੱਡੇ, ਉਦੋਂ ਛੇਆਂ 'ਚ ਵੰਡੀ ਗਈ ਸੀ ਇਹ। ਫਿਰ ਮੈਂ ਇਹਦੇ ਨਾਲ ਜੋੜ ਮਿਲਤੀ ਆ, ਪੱਕਾ ਹੀ ਜੋੜਾ ਲੱਗਾ ਹੋਇਆ ਉਹਦਾ।
ਠੀਕ ਹੈ ਜੀ। ਕਿੰਨੀਆਂ ਬਾਜ਼ੀਆਂ ਜਿੱਤ ਗਈ ਕਬੂਤਰੀ?
ਤਿੰਨ ਬਾਜ਼ੀਆਂ ਜਿੱਤ ਗਈ ਸੀ ਜੀ।
ਤਿੰਨ ਬਾਜ਼ੀਆਂ ਜਿੱਤ ਗਈ ਕਬੂਤਰੀ।
ਹਾਂ, 1 ਮਈ ਨੂੰ ਛੱਡੀ ਸੀ, ਸੌਰੀ, ਮੁੜ ਕੇ 1 ਜੂਨ ਨੂੰ ਛੱਡੀ ਸੀ।
ਹਾਂਜੀ, ਸਹੀ ਹੈ, ਸਹੀ ਹੈ ਜੀ।
ਮੁੜ ਕੇ ਇੱਕ ਤੋਂ ਪਹਿਲਾਂ 1 ਨੂੰ ਜਿੱਤੀ, ਫਿਰ 24 ਨੂੰ ਜਿੱਤੀ, 24 ਮਈ ਨੂੰ, ਫਿਰ 1 ਜੂਨ ਨੂੰ ਉੱਥੇ ਜਿੱਤੀ।
ਲਓ ਜੀ, ਤਿੰਨ ਬਾਜ਼ੀਆਂ ਜੇਤੂ ਹੈ ਕਬੂਤਰੀ। ਤੇ ਆਹ ਤੁਹਾਨੂੰ ਆਪਾਂ ਸ਼ੌਂਕ ਕਰਾ ਰਹੇ ਹਾਂ ਬਾਈ ਦੇ ਜੋੜੇ ਜਿਹੜੇ ਲਾ ਦਿੱਤੇ ਨੇ।
ਆਹ ਥੱਲੇ ਕਬੂਤਰ ਬੈਠਾ ਦੋ ਠੱਲਾਂ ਵਾਲੇ ਡੂਮ ਛੜੀ, 2.25 ਘੰਟੇ ਬਾਅਦ ਉੱਡਿਆ ਸੀ ਬਾਜੀ ਤੋਂ।
ਆਹ ਜਿਹੜਾ ਦੋ ਠੱਲਾਂ ਵਾਲਾ, ਠੱਲਾਂ ਇਹਦੇ ਬਾਅਦ ਚ ਪਾਈਆਂ ਜੀ?
ਹਾਂਜੀ। ਹਾਂਜੀ, ਠੱਲਾਂ ਬਾਅਦ।
ਆਹ ਖੱਟੀਆਂ ਅੱਖਾਂ ਦਾ ਕਬੂਤਰ ਡੂਮ ਛੇੜੀ ਤੋਂ ਜੇਤੂ ਆ ਬਾਈ ਇਹ ਕਬੂਤਰ।
ਮੋਟਰਸਾਈਕਲ ਜਿੱਤਿਆ ਸੀ ਮੈਂ।
ਮੋਟਰਸਾਈਕਲ ਜੇਤੂ ਇਹ ਵੀ ਕਬੂਤਰ। ਬਾਈ ਹੁਣੀ ਟੋਟਲ ਹੁਣ ਤੱਕ 12 ਮੋਟਰਸਾਈਕਲ ਤੇ 3 ਟਰੈਕਟਰ ਜਿਹੜੇ ਉਹ ਜਿੱਤ ਚੁੱਕੇ ਨੇ ਤੇ ਹਰ ਸਾਲ ਜਿਹੜੇ ਹੈਗੇ ਵਧੀਆ ਕਬੂਤਰ ਉੱਡਦੇ ਨੇ ਤੇ ਵਧੀਆ ਰਿਜ਼ਲਟ ਆ ਰਿਹਾ ਬਾਈ। ਤੇ ਇੱਕ ਇਸ ਏਰੀਏ ਦੇ ਵਿੱਚ ਬਾਈ ਹੁਣੀ ਦੂਰ ਦੂਰ ਵੀ ਜਾਂਦੇ ਆ ਛੱਡਣ, ਇਹ ਨਹੀਂ ਵੀ ਨੇੜੇ ਹੀ ਛੱਡਦੇ ਨੇ। ਇਸ ਵਾਰ ਬੇਗੋਵਾਲ ਏਰੀਏ ਤੱਕ ਬਾਈ ਹੁਣੀ ਪੁੱਜੇ ਸੀ ਤੇ ਵਧੀਆ ਕਬੂਤਰ ਉੱਡੇ ਨੇ, ਉੱਥੋਂ ਵੀ ਜਿੱਤ ਕੇ ਆਏ ਸੀ। ਤੇ ਆਹ ਕਰੋ ਸ਼ੌਂਕ। ਆਹ ਕਾਲੀ ਚੀਨੀ ਵੀ ਇਹਨਾਂ ਚੋਂ ਹੀ ਆ ਜੀ?
ਇਹ ਕਾਲੀ ਚੀਨੀ ਵਾਲੀ ਟਰੈਕਟਰ ਜਿੱਤੀ ਸੀ ਆਪਣੀ, ਉਹਦੀ ਪੱਠੀ ਆ ਦੇਖੋ।
ਅੱਛਾ।
ਆਹ ਨੰਗਲ ਛੰਨੀ ਜਿੱਤੀ ਸੀ ਟਰੈਕਟਰ।
ਆਹ ਜਿਹੜੀ?
ਹਾਂ ਜੀ।
ਆਹ ਲਓ ਜੀ, ਆਹ ਜਿੱਤੀ ਸੀ ਨੰਗਲ ਛੰਨੀ ਟਰੈਕਟਰ।
ਇਹ 1.5 ਘੰਟਾ ਵੱਧ ਉੱਡੀ ਸੀ ਉੱਥੇ।
ਇਹਨਾਂ ਦੀ ਨੋਕ ਕਿੱਦਾਂ ਸਿੱਧੀ ਜਿਹੀ ਆ ਹਨਾ, ਤੇ ਇੱਥੋਂ ਕਿੱਦਾਂ ਗਾਂਹ ਨੂੰ ਆ ਸਿਰ।
ਬੁਰਜ ਹਕੀਮਾ ਸੀ, ਉਹ ਵੀ ਇਹਦਾ ਭਰਾ ਸੀ।
ਅੱਛਾ।
ਹਾਂਜੀ।
ਤੁਹਾਨੂੰ ਬੁਰਜ ਹਕੀਮਾਂ ਵਾਲਾ ਕਬੂਤਰ ਵੀ ਦਿਖਾਉਂਦੇ ਆ ਮਿੱਤਰੋ। ਆਹ ਕਬੂਤਰੀ ਆਹ ਜਿਹੜੀ ਪੱਠੀ ਇਹਦੀ ਆ, ਹੈਂ?
ਇਹਦੀ ਆ ਕਾਲੀ ਚੀਨੀ। ਇਹਦੀ ਕਾਲੀ ਚੀਨੀ ਆ ਤੇ ਉਹ ਟੁੱਟਾਂ ਵਾਲੀ ਗਾਹਾਂ ਇਹਦੀ ਆ।
ਅੱਛਾ।
ਕਾਲੀ ਚੀਨੀ ਦੀ ਆ।
ਠੀਕ ਹੈ ਜੀ।
ਇਹ ਕਾਲੀ ਚੀਨੀ ਰੌਣੀ ਜਿੱਤੀ ਸੀ ਆਪ।
ਸਹੀ ਹੈ ਜੀ।
ਜਰਗ ਰੌਣੀ। ਇਹ ਰਾਤ ਨੂੰ ਉੱਤੇ ਰਹਿ ਗਈ ਸੀ, ਫੜ ਲਈ ਸੀ ਕਿਸੇ ਬੰਦੇ ਨੇ। ਫਿਰ ਆਪਣਾ ਮੁੰਡਾ ਭਰਾ ਹੀ ਆ ਜੈਜੀ ਜਰਗ ਵਾਲਾ।
ਤੇ ਇੱਕ ਆਹ ਨੀਲੀ ਫਿਰਦੀ ਆ ਜੀ, ਇਹ ਕਿਹੜਿਆਂ ਚੋਂ ਆ?
ਇਹ ਨੀਲੀ ਉਹ ਲਾਲ ਚੀਨੀ ਦੀ ਆ ਉੱਤੇ ਵਾਲੀ ਦੀ।
ਅੱਛਾ।
ਹਾਂਜੀ।
ਲਾਲ ਚੀਨਾ ਨੀਲੀ ਕੱਢ ਦਿੱਤੀ।
ਹਾਂਜੀ।
ਇਹ ਬਾਈ ਪਿਛਲਾ ਬਲੱਡ ਮਾਰ ਜਾਂਦੇ ਆ ਕੋਈ, ਹਨਾ?
ਇਹ ਨਹੀਂ ਬਾਈ ਪਤਾ ਕੁਛ ਵੀ, ਸਾਰੇ ਰੰਗ ਹੀ ਕੱਢੀ ਜਾਂਦੇ ਕਬੂਤਰ।
ਸਹੀ ਆ। ਆਹ ਕਰੋ ਸ਼ੌਂਕ ਬਾਈ। ਇਹ ਸੀ ਬਾਈ ਹੁਣਾਂ ਦਾ ਨੈਕਸਟ ਖੁੱਡਾ ਤੇ ਚੱਲਦੇ ਆ ਅਗਲੇ ਖੁੱਡੇ ਦੇ ਵਿੱਚ। ਤੇ ਆਹ ਜੋੜੇ ਨੇ ਰੱਖ ਦਿੱਤਾ ਅੰਡਾ। ਇਸ ਲਾਲ ਚੀਨੀ ਦੀ ਆ ਨੀਲੀ?
ਨਹੀਂ ਨਹੀਂ।
ਇਹਦੀ?
ਉਹ ਉੱਤੇ ਵਾਲੀ ਦੀ।
ਅੱਛਾ, ਆਹ ਵਾਲੀ ਦੀ ਆ।
ਹਾਂਜੀ, ਇਹਦੀ।
ਜਿਹੜੀ ਗਾੜ੍ਹੀ ਲਾਲ ਚੀਨੀ ਆ, ਠੀਕ ਹੈ ਜੀ। ਬਹੁਤ ਵਧੀਆ ਜੀ। ਤੇ ਸ਼ੌਂਕ ਮਿੱਤਰੋ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ, ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ। ਚੱਲਦੇ ਆਂ ਅਗਲੇ ਖੁੱਡੇ ਦੇ ਵਿੱਚ ਤੇ ਕਰਾਉਂਦੇ ਆਂ ਤੁਹਾਨੂੰ ਆਪਾਂ ਸ਼ੌਂਕ।
ਇਹ ਕਬੂਤਰੀਆਂ ਵੱਡੀਆਂ।
ਇਹ ਅੱਛਾ, ਇਹ ਵੱਡੀਆਂ ਕਬੂਤਰੀਆਂ ਸਾਰੀਆਂ। ਆਹ ਲਓ ਬਈ, ਅਜੇ ਜੋੜੇ ਨਹੀਂ ਲਾਏ, ਕੁਝ ਜੋੜੇ ਲਾ ਤੇ ਆ ਬਾਈ ਹੁਣਾਂ ਨੇ ਤੇ ਬਾਕੀ ਅਜੇ ਕਬੂਤਰੀਆਂ ਕਬੂਤਰੀਆਂ ਜਿਹੜੇ ਆ ਵੱਖਰੇ ਵੱਖਰੇ ਕੀਤੇ ਹੋਏ ਨੇ। ਇਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਵੱਡੀਆਂ ਕਬੂਤਰੀਆਂ ਆ, ਠੀਕ ਆ। ਤੇ ਕਈ ਇਹਨਾਂ ਦੇ ਵਿੱਚੋਂ ਬਈ ਬਾਜੀ ਜਿੱਤੀਆਂ ਹੋਈਆਂ ਵੀ ਨੇ ਤੇ ਕੁਝ ਬਾਈ ਹੁਣਾਂ ਨੇ ਜੋੜੇ 'ਚ ਪਾ ਦਿੱਤੀਆਂ, ਠੀਕ ਹੈ ਜੀ। ਤੇ ਕੁਝ ਜਿਹੜੀਆਂ ਹੈਗੀਆਂ ਆ ਅਜੇ ਤੱਕ ਕੱਲੀਆਂ ਹੀ ਫਿਰਦੀਆਂ ਨੇ। ਤੇ ਬਾਈ ਕਿੰਨੇ ਕੁ ਬੱਚੇ ਆਪਾਂ ਬਣਾ ਲੈਂਦੇ ਆ ਜਿਹੜੇ ਆਪਾਂ ਛੱਡਣੇ ਹੁੰਦੇ ਆ ਜੀ?
125 ਬੱਚਾ ਹੋ ਜਾਂਦਾ ਬਾਈ,
125 ਬੱਚਾ ਆਪਾਂ ਕਰ ਲੈਂਦੇ ਆ।
ਜਿਹੜਾ ਜੋ 70-80 ਛੁੱਟ ਜਾਂਦੇ, ਬਾਕੀ ਖਰਾਬ ਖਰੂਬ ਹੋ ਜਾਂਦੇ, ਕੋਈ ਬਾਜ ਲੈ ਗਿਆ, ਬਹਿਰੀ ਲੈ ਗਿਆ, ਘਰੋਂ ਭੱਜ ਗਏ ਤਾਂ 30-40 ਖਰਾਬ ਹੋ ਜਾਂਦੇ ਆ।
ਠੀਕ ਹੈ ਜੀ, ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ ਜੀ, ਵਧੀਆ ਚੀਜ਼ ਆ, ਸ਼ੌਂਕ ਵੀ ਬਹੁਤ ਵਧੀਆ। ਬਾਈ ਅੱਜ ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਸ਼ੌਂਕ ਕਰਾਵਾਂਗੇ ਤੇ ਬਾਈ ਹੁਣਾਂ ਨੇ ਮੌਕਾ ਦਿੱਤਾ ਸ਼ੌਂਕ ਕਰਾਉਣ ਦਾ, ਕਿਉਂਕਿ ਹਰ ਕੋਈ ਭਰਾ ਜਿਹੜਾ ਹੈਗਾ ਸ਼ੌਂਕ ਕਈ ਵਾਰ ਨਹੀਂ ਕਰਾਉਣ ਦਿੰਦੇ। ਤੇ ਬਾਈ ਹੁਣਾਂ ਦੇ ਕਬੂਤਰਾਂ ਦਾ ਸ਼ੌਂਕ ਕਰਾਇਆ, ਜਿਹੜੀ ਓਰੀਜਨਲ ਜਿਹਨਾਂ ਦੇ ਪੱਠੇ ਪੱਠੀਆਂ ਬਾਈ ਹੁਣਾਂ ਦੇ ਕੋਲ ਉੱਡਦੇ ਨੇ ਬਾਈ, ਉਹ ਤੁਹਾਨੂੰ ਦਿਖਾ ਰਹੇ ਆ।
ਕਬੂਤਰਾਂ ਵਰਗੇ ਕਬੂਤਰ ਆ ਬਾਈ, ਸਾਰਿਆਂ ਕੋਲ ਹੀ ਹੁੰਦੇ ਆ ਨਾ। ਬਾਕੀ ਜਿਹੜਾ ਬੰਦਾ ਮਿਹਨਤ ਕਰਦਾ ਉਹ ਪਰਮਾਤਮਾ ਫਲ ਲਾਉਂਦਾ ਉਹਨੂੰ।
ਬਿਲਕੁਲ ਜੀ, ਬਾਕੀ ਖਿਡਾਰ ਦਾ ਵੀ ਫਰਕ ਹੁੰਦਾ ਜੀ।
ਸੁੱਤੇ ਪਿਆਂ ਦਾ ਕੋਈ ਨਹੀਂ ਦਿੰਦਾ ਬਾਈ ਜਿੱਤਣ ਕਿਸੇ ਨੂੰ।
ਸਹੀ ਗੱਲ ਹੈ ਜੀ, ਸਹੀ ਗੱਲ।
ਆਹ ਜਿਹੜੀ ਮੂਹਰੇ ਬੈਠੀ ਆ ਵਿਚਾਰੀ ਹੁਣ ਖਰਾਬ ਹੋ ਗਈ ਆਂਡੇ, ਇਹ ਟਰੈਕਟਰਾਂ ਦੀ ਮਾਂ ਆ।
ਅੱਛਾ, ਆਹ ਜਿਹੜੀ ਆ
ਇਹਦੇ ਬੱਚੇ ਟਰੈਕਟਰ ਜਿੰਨੇ ਬੱਚੇ ਕੱਢੇ ਆ, ਹਰੇ ਨਹੀਂ ਕੋਈ ਅਜੇ ਤੱਕ ਇਹਦਾ।
ਇਨਫੈਕਸ਼ਨ ਹੋ ਗਈ ਇਹਨੂੰ, ਹਨਾ?
ਨਹੀਂ ਪਿੱਛਾ ਜਿਹਾ ਕੱਢ ਗਈ ਬਾਈ ਪਿੱਛੋਂ ਇਹ, ਇਹਨੂੰ ਦਿੰਦੇ ਆ ਦਵਾਈ ਹੁਣ।
ਹਾਂ, ਸਹੀ ਹੈ, ਸਹੀ ਆ।
ਇਹਨੇ ਜਿੰਨੇ ਵੀ ਰਿਕਾਰਡ ਜਾਣੀ ਪਰਮਾਤਮਾ ਦੀ ਕਿਰਪਾ ਨਾਲ ਇਸ ਕਬੂਤਰੀ ਦਾ ਅੱਜ ਤੱਕ ਬੱਚਾ ਨਹੀਂ ਹਰਿਆ ਕੋਈ ਇਹਦਾ।
ਹਾਂਜੀ, ਠੀਕ ਆ ਜੀ,
ਜਿਹੜਾ ਸਹੀ ਸਲਾਮਤ, ਜੇ ਘਰੇ ਖਰਾਬ ਹੋ ਗਿਆ ਤਾਂ ਕਹਿਣਾ ਕੀ ਆ, ਜੇ ਸਹੀ ਸਲਾਮਤ ਬਾਜੀ ਉੱਡ ਗਿਆ ਤਾਂ ਕੁਛ ਲੈ ਕੇ ਹੀ ਆਇਆ ਘਰ ਨੂੰ।
ਬਹੁਤ ਵਧੀਆ ਜੀ, ਸੋਹਣੀ ਆ ਕਬੂਤਰੀ ਇਹ ਵੀ।
ਹਾਂਜੀ, ਆਪ ਜਿੱਤੀ ਹੋਈ ਆ ਝੱਲੀਆਂ।
ਝੱਲੀਆਂ ਤੋਂ ਜੇਤੂ ਬਾਈ ਉਹ ਕਬੂਤਰੀ। ਤੇ ਆਹ ਦੇਖ ਲਓ ਨਵੀਆਂ ਪੱਠੀਆਂ ਤੇ ਕੁਝ ਵੱਡੀਆਂ ਕਬੂਤਰੀਆਂ ਇਹਦੇ ਵਿੱਚ ਬਾਈ ਹੁਣਾਂ ਨੇ।
ਇਹ ਸੁੱਖੇ ਤੋਂ ਪਥਰਾਲੇ ਤੋਂ ਬਾਈ ਦਵਾਏ ਸੀ ਕਬੂਤਰ ਆਪਣੇ ਕੋਲ ਉਹਨਾਂ ਦੀ ਆ।
ਐਡੀ ਸ਼ਾਹ ਅੱਖੀ, ਇਹ ਦੇਖੋ ਜੀ ਮੌਜੀ ਸ਼ਾਹ ਅੱਖੀ ਬਾਈ।
ਹਾਂਜੀ, ਇਹਨੇ ਲਾਲ ਡੱਬੀ ਕੱਢੀ ਤੇ ਇੱਥੇ ਜਿੱਤੀ ਸੀ ਪਮੌਰ।
ਠੀਕ ਹੈ ਜੀ, ਇਹ ਵੱਡੀ ਕਬੂਤਰੀ ਆ ਹੈ ਜੀ।
ਹਾਂਜੀ, ਨਹੀਂ ਇਹਦੀ ਮਾਂ ਮਰ ਗਈ, ਮੈਂ ਕਢਾ ਲਏ ਸੀ ਬੱਚੇ ਇਹਨਾਂ ਦੇ, ਰੱਖ ਲਏ ਸੀ।
ਠੀਕ ਹੈ ਜੀ, ਆਹ ਲਓ ਵੀ ਮਿੱਤਰੋ ਕਰੋ ਸ਼ੌਂਕ। ਵੱਡੀਆਂ ਕਬੂਤਰੀਆਂ ਤੇ ਕੁਝ ਪੱਠੀਆਂ ਜਿਹੜੀਆਂ ਇਸ ਵਾਰ ਬਚ ਗਈਆਂ ਉਹ ਇਹਦੇ ਵਿੱਚ ਬਾਈ ਹੁਣਾਂ ਨੇ ਛੱਡੀਆਂ ਹੋਈਆਂ।
ਜਿਹੜਾ ਡੂਮ ਛੱਡੇ ਉੱਡਿਆ ਸੀ ਉਹਦੀ ਆਹ ਮਾਂ ਹੈ।
ਆਹ ਜਿਹੜੀ ਠੀਕ ਆ, ਇਹ ਵੀ ਬਈ ਜਿੱਤੀ ਹੋਈ ਆ।
ਇਹ ਆਪ ਬਦਨ ਪਰ ਜਿੱਤੀ ਸੀ, ਇਹ ਹੁਣ ਆਂਡੇ ਨਹੀਂ ਦਿੰਦੀ।
ਕੁਝ ਕਬੂਤਰੀਆਂ ਅੰਡੇ ਨਹੀਂ ਜਿਹੜੀਆਂ ਦੇਣੋਂ ਹਟ ਗਈਆਂ ਨੇ। ਤੇ ਐ ਕਰੋ ਸ਼ੌਂਕ ਮੇਰੇ ਵੀਰ ਇਹਨਾਂ ਦਾ ਤੁਸੀਂ, ਤੇ ਕਿੱਦਾਂ ਦੇ ਲੱਗਦੇ ਆ ਦੱਸਣਾ ਜ਼ਰੂਰ ਜੀ। ਇਹ ਸਾਰੀਆਂ ਫੇਰ ਦੱਸ ਦਈਏ ਤੁਹਾਨੂੰ ਵੱਡੀਆਂ ਮਾਦੀਆਂ ਨੇ ਤੇ ਕੁਝ ਵਿੱਚ ਪੱਠੀਆਂ ਨੇ ਜੀ। ਤੇ ਆਹ ਡੱਬੀ ਵੀ ਵਿੱਚ ਇਹਦੇ ਇੱਕ ਘੁੰਮਦੀ ਆ ਵੱਡੀ। ਅੱਗੇ ਚੱਲਦੇ ਆ ਬਈ ਨੈਕਸਟ ਖੁੱਡੇ ਦੇ ਵਿੱਚ ਤੇ ਸ਼ੌਂਕ ਕਰਾਉਂਦੇ ਆ ਤੁਹਾਨੂੰ ਮਿੱਤਰੋ। ਇਹਦੇ ਵਿੱਚ ਨਰ ਜੀ,
ਨਰ ਉੱਥੋਂ ਆ ਗਈ
ਇਹ ਲਓ ਬਾਈ, ਇਹਦੇ ਵਿੱਚ ਨੇ ਨਰ, ਸਾਰੇ ਦੇ ਸਾਰੇ ਇਹਦੇ ਵਿੱਚ ਨਰ ਹੀ ਨੇ, ਵੱਡੇ ਨਰ।
ਹੁਣ। ਆਹ ਲਾਲ ਚੀਨਾ ਨੀਲੀ ਦਾ ਭਰਾ ਆ ਖੱਟੀਆਂ ਦਾ।
ਉਹ ਜਿਹੜਾ ਪਿੱਛੇ ਲਾਲ ਚੀਨਾ ਗਿਆ, ਅੱਛਾ ਇਹ ਨੀਲੀ ਦਾ ਭਾਈ ਆ।
ਹਾਂ ਹਾਂ, ਜਿਹੜਾ ਤੀਜੇ ਨੰਬਰ ਤੇ। ਹਾਂਜੀ ਹਾਂ, ਬਹੁਤ ਤਾਈਓ ਕਹਿੰਦਾ ਰੰਗ ਸਾਰੇ ਹੀ ਕੱਢੀ ਜਾਂਦੇ ਆ,
ਬਾਕੀ ਬਈ ਅੱਖਾਂ ਉੱਖਾਂ ਤੇ ਵੀ ਕੋਈ ਇਹੋ ਜਿਹਾ ਨਹੀਂ ਹਨਾ, ਆਪਾਂ ਮੰਨਦੇ ਅਡਾਰ ਜਿਹੜੀ ਕੋਈ ਵੀ ਅੱਖ ਦਾ ਕਬੂਤਰ ਜਿਹੜਾ ਭਰ ਜਾਂਦਾ ਜੀ।
ਕੁਛ ਨਹੀਂ ਇਹਨਾਂ ਦਾ।
ਇਹ ਲਓ ਜੀ, ਕੁਝ ਬੈਠੇ ਨੇ ਨੀਚੇ। ਤੇ ਇੱਕ ਬਾਈ ਆ ਕਾਲੀਆਂ ਅੱਖਾਂ ਦਾ ਕਾਲਾ ਚੀਨਾ ਬੈਠਾ ਆ।
ਇਹ ਆਪਣਾ ਭਰਾ ਕੋਈ ਐਤਕੀ ਦੇ ਗਿਆ ਜੀ ਸਾਨੂੰ।
ਅੱਛਾ,
ਕਹਿੰਦਾ ਬਾਈ ਤੂੰ ਦੇਖ ਰੱਖ ਕੇ, ਮੈਂ ਕਿਹਾ ਚਲੋ।
ਠੀਕ ਹੈ ਜੀ।
ਆਪਣੇ ਕਬੂਤਰਾਂ ਦਾ ਨਹੀਂ ਹੈ।
ਇਹਦੇ ਵੀ ਕਢਾ ਕੇ ਦੇਖੋਗੇ ਤੁਸੀਂ ਇਸ ਵਾਰ?
ਚਲੋ ਦੇਖਦੇ ਹਾਂ।
ਤੇ ਆਹ ਗਾੜੇ ਲਾਲ ਚੀਨੇ ਇਹਨਾਂ ਚੋਂ ਬਣੇ ਆ?
ਨਹੀਂ, ਇਹ ਜੱਸੀ ਤੋਂ ਆਇਆ।
ਇਹ ਜੱਸੀ ਬਾਈ ਤੋਂ ਆਇਆ ਜੀ। ਇਹ ਦੇਖੋ ਗਾੜਾ ਲਾਲ ਚੀਨਾ ਬਾਈ ਬਿਲਕੁਲ। ਤੇ ਬਹੁਤ ਹੀ ਵਧੀਆ ਸ਼ੌਂਕ ਲੱਗਾ। ਧੰਨਵਾਦ ਬਾਈ ਤੁਹਾਡਾ ਵੀ, ਤੁਸੀਂ ਸ਼ੌਂਕ ਕਰਾਉਣ ਦਾ ਮੌਕਾ ਦਿੱਤਾ। ਤੇ ਆਪਣੇ ਜਿਹੜੇ ਖਿਡਾਰੀ ਆ ਬਾਹਰ ਬੈਠੇ ਜਾਂ NRI ਭਰਾ ਆ, ਉਹਨਾਂ ਨੇ ਸਾਰਿਆਂ ਨੇ ਜਿਹੜੇ ਅੱਜ ਤੁਹਾਡੇ ਕਬੂਤਰਾਂ ਦਾ ਕੀਤਾ ਸ਼ੌਂਕ, ਤੇ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੇ
ਆਹ ਦਿਖਾ ਦੇ।
ਬਾਕੀ ਮਿੱਤਰੋ ਕਬੂਤਰ ਕੁਝ ਜਿਹੜੇ ਬਾਜ਼ੀਆਂ ਜਿੱਤੇ, ਇੱਕ ਫੋਰ ਟਰੈਕਟਰ ਜੇਤੂ ਆ ਜਿਹੜਾ ਬੁਰਜ ਹਕੀਮਾਂ ਤੋਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਜਿਹੜੀ ਕਬੂਤਰੀ ਨੇ ਮੋਟਰਸਾਈਕਲ ਜਿੱਤਿਆ ਬਾਈ, ਉਹ ਵੀ ਦਿਖਾਉਂਦੇ ਆ ਤੁਹਾਨੂੰ ਜੀ। ਆਹ ਛੱਡਿਆ ਬਾਈ ਹੁਣਾਂ ਨੇ ਜੋੜਾ ਲਾਤਾ ਨਵਾਂ। ਇਹ ਕਬੂਤਰੀ ਇਸ ਵਾਰ ਮੋਟਰਸਾਈਕਲ ਪਿਛਲੇ ਸਾਲ ਮਜਾਦ ਤੋਂ।
ਪਿਛਲੇ ਸਾਲ ਜਿੱਤੀ ਮਜਾਤ, ਹਾਂਜੀ।
ਇਹ ਜਿਹੜੀ ਕਬੂਤਰੀ ਆ, ਦੱਸਦੇ ਨੇ ਕਿ ਬਹਿੰਦੀ ਬਹਿੰਦੀ ਸ਼ਾਮਾਂ ਕਰ ਗਈ ਹੈ ਨਾ ਜੀ,
ਨਹੀਂ, ਮੋਟਰਸਾਈਕਲ ਜਿੱਤ ਗਈ ਸੀ, ਛੱਪੜ ਤੇ ਆ ਗਈ ਸੀ ਭੈਣ।
ਬਾਅਦ ਵਿੱਚ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਬਹੁਤ ਜ਼ੋਰ ਲਾਇਆ ਇਸ ਕਬੂਤਰੀ ਨੇ। ਤੇ ਆਹ ਕਬੂਤਰ ਜਿਹੜਾ ਬੁਰਜ ਹਕੀਮਾਂ ਤੋਂ ਟਰੈਕਟਰ ਜਿੱਤਿਆ ਜੀ, ਇਹ ਕਬੂਤਰ ਆ ਬਾਈ ਜਿਹੜਾ ਬੁਰਜ ਹਕੀਮਾਂ ਦੇ ਵਿੱਚੋਂ ਟਰੈਕਟਰ ਜਿੱਤਿਆ ਸੀ।
ਇਹ ਉਹ ਆ, ਹਾਂਜੀ।
ਚਿੱਟੀਆਂ ਅੱਖਾਂ ਦਾ ਲਾਲ ਸਰਾ ਕਬੂਤਰ ਆ ਇਹ, ਤੇ ਪੈਰ ਤੇ ਇਹਦੇ ਡੱਕੇ ਨੇ ਜੀ। ਤੇ ਇਹ ਬਾਈ ਹੁਣਾਂ ਨੇ ਜੋੜਾ ਇਸ ਨੀਲੀ ਦੁਬਾਜ ਕਬੂਤਰੀ ਦੇ ਨਾਲ ਇਹਦਾ ਲਾਇਆ ਜੀ। ਤੇ ਇੱਕ ਜੋੜਾ ਬਾਈ ਹੁਣਾਂ ਨੇ ਆਹ ਛੱਡਿਆ ਬਾਈ ਇਹਦੇ ਵਿੱਚ, ਇਹ ਵੀ ਨੀਲੀ ਕਬੂਤਰੀ ਤੇ ਲਾਲ ਚੀਨਾ ਕਬੂਤਰ ਆ।
ਆਹ ਕਬੂਤਰੀ ਜਿੱਤੀ ਆਪਣੀ ਉੱਥੇ ਫਤਿਹਪੁਰ।
ਫਤਿਹਪੁਰ ਜਿਹੜੀ ਤਿੰਨਾਂ 'ਚ ਸਾਂਝੀ ਹੋਈ ਜੀ ਇਹ?
ਹਾਂਜੀ। ਨਹੀਂ, ਤੇ ਬਾਜੀ ਛੇਆਂ ਸੱਤਾਂ 'ਚ ਹੋ ਗਈ ਸੀ।
ਛੇਆਂ ਸੱਤਾਂ 'ਚ ਹੋਈ ਆ।
ਛੋਟਾ ਜਿਹਾ ਪਿੰਡ ਨਹੀਂ ਜਿਹੜਾ ਮੋੜ ਮੋਟਰਸਾਈਕਲ ਵਾਲੀ ਬਾਜੀ ਸੀ।
ਹਾਂਜੀ ਹਾਂਜੀ।
ਇਹ ਬਾਈ ਇਹਨੂੰ ਉਹਨੇ ਕਹਿ ਕੇ ਦਿੱਤਾ ਸੀ ਜੋੜਾ, ਉਹਨੂੰ ਉਹਦੇ ਭਰਾ ਨੇ, ਕਾਲੀ ਨੇ।
ਆਹ ਲਓ ਬਾਈ। ਠੀਕ ਆ ਜੀ, ਠੀਕ ਆ ਜੀ।
ਕਹਿੰਦਾ ਜੀ ਭਾਵੇਂ 20 ਘਰਾਂ ਤੇ ਛੱਡ ਦਿਓ, ਜਾਂਦੇ ਨਹੀਂ ਉਹ। ਬਾਕੀ ਵੀ ਬਾਕੀ 20 ਘਰ ਸੀ ਉਹ, ਇਹ ਜਮੇ ਨਹੀਂ ਗਈ ਉੱਥੋਂ।
ਆਹ ਦੇਖੋ ਜੀ, ਸਟੈਂਪਾਂ ਲੱਗੀਆਂ ਪਈਆਂ ਹੱਲੇ ਵੀ ਇਹਦੇ ਪੂਛ ਤੇ। ਸਹੀ ਆ ਜੀ।
ਤਾਂ ਥੋੜ੍ਹੀ ਜਿਹੀ ਹੈ ਸੀ।
ਫਤਿਹਪੁਰ ਬਜਾਜਾਂ ਪਿੰਡ ਆ ਜਿਹੜਾ।
ਫਰਕ ਦੇਖੋ ਕਿੱਡੀ ਕੁ, ਜੇ ਤਾਂ ਬਾਹਲੀ ਹੌਲੀ ਸੀ ਇਹ। ਤਾਂ ਕਰਕੇ ਨਿੱਕੀ ਵਾਲੀ ਸੀ, ਤੀਜੀ ਹਰ ਗਈ ਸੀ।
ਬਾਈ ਇੱਕ ਛੋਟੀ ਜਿਹੀ ਚੀਜ਼ ਪੁੱਛੀਏ, ਇਹਨਾਂ ਨੂੰ ਮਤਲਬ ਕੀੜਿਆਂ ਵਾਸਤੇ ਦਵਾਈ ਜਿਹੜੀ ਹੈਗੀ ਹੈ ਕਿਹੜੀ ਯੂਜ਼ ਕਰਨੀ ਚਾਹੀਦੀ ਹੈ ਜੀ?
ਹਾਂਜੀ ਹਾਂਜੀ।
ਕਿਉਂਕਿ ਬਹੁਤ ਨੁਕਸਾਨ ਕਰਾ ਲੈਂਦੇ ਆਪਣੇ ਕਬੂਤਰਬਾਜ਼ ਕਈ ਵਾਰ ਭਰਾ, ਨਾਰਮਲ ਜਿਹੜੇ ਨਵੇਂ ਉੱਠੇ ਨੇ।
ਮੈਂ ਤਾਂ ਬਾਈ ਡੋਂਟਲ ਪਲੱਸ ਜਾਂ ਬਾਹਰਲੀ।
ਜਾਂ ਬਾਹਰਲੀ ਡੌਂਟਲ ਪਲੱਸ ਮਤਲਬ ਆਪਾਂ ਕਿੰਨੇ ਕੁ ਕਬੂਤਰਾਂ ਨੂੰ ਇੱਕ ਲੱਗਣੀ ਚਾਹੀਦੀ ਜਿਹੜੀ ਨਵੀਂ ਚੱਲੀ ਆ?
ਹਾਂਜੀ। 10 ਕਿਲੋ ਵੇਟ ਕਹਿੰਦੇ ਬਾਈ, 40 ਕਬੂਤਰਾਂ ਦਾ ਹੋ ਜਾਂਦਾ 10 ਕਿਲੋ ਬਾਹਰ, ਵੱਧ ਹੀ ਹੁੰਦਾ, ਘੱਟ ਨਹੀਂ।
ਠੀਕ ਆ ਜੀ, ਸਹੀ ਹੈ, ਸਹੀ ਹੈ ਜੀ।
ਹਾਂਜੀ।
ਬਾਕੀ ਮਿੱਤਰੋ ਕੁਝ ਜੋੜੇ ਬਾਈ ਹੁਣਾਂ ਦੇ ਇਹ ਲਾਏ ਹੋਏ ਆ ਜਾਲੀ ਦੇ ਵਿੱਚ, ਇਹਦਾ ਵੀ ਤੁਹਾਨੂੰ ਕਰਾ ਦਿੰਨੇ ਆਪਾਂ ਸ਼ੌਂਕ।
ਤੇ ਕਿੱਦਾਂ ਦਾ ਲੱਗਦਾ ਸ਼ੌਂਕ, ਦੱਸਿਓ ਜਰੂਰ ਜੀ। ਮੌਕਾ ਜਿਹੜਾ ਕਦੇ ਕਦੇ ਮਿਲਦਾ ਬਈ, ਚੰਗੇ ਖਿਡਾਰੀ ਦੇ ਕੋਲ ਪਹੁੰਚਦੇ ਆ। ਇੱਕ ਜੋੜਾ ਹੈ ਬਾਈ ਚਿੱਟੀਆਂ ਦਾ ਕਬੂਤਰ ਤੇ ਚਿੱਟੀ ਕਾਲੀ ਦੀ ਸ਼ਾਇਦ ਕਬੂਤਰੀ ਆ।
ਇਹ ਕਬੂਤਰ ਆਪ ਦੋ ਬਾਜੀ ਜਿੱਤਿਆ ਹੋਇਆ।
ਇਹ ਬਾਈ ਕਬੂਤਰ ਵੀ ਦੋ ਬਾਜ਼ੀਆਂ ਜੇਤੂ ਆ ਬਾਈ।
ਇਹਨੇ ਫਰਿੱਜ ਜਿੱਤੀ।
ਫਰਿੱਜ ਜੇਤੂ ਕਬੂਤਰ ਆ ਬਾਈ ਇਹ। ਅੱਗੇ ਚੱਲਦੇ ਆਂ।
ਗਾਂ ਫਿਰ ਫਰਿੱਜ ਜਿੱਤੀ।
ਹਾਂਜੀ।
ਇਹਦੀ ਧੀ ਨੇ ਫਰਿੱਜ ਜਿੱਤਿਆ ਸੀ ਫਿਰ।
ਠੀਕ ਹੈ ਜੀ। ਇਹ ਆ ਗਿਆ ਬਾਈ ਲਾਲ ਚੀਨੀ ਕਬੂਤਰੀ ਤੇ ਕਾਲੀਆਂ ਦਾ ਕਬੂਤਰ ਆ ਬਾਈ।
ਇਹ ਆਪਾਂ ਨੇ ਪਿਓਰ ਕਰਕੇ ਰੱਖੇ ਹੋਏ ਆ ਕਬੂਤਰ, ਉਹਨਾਂ ਨੇ ਆਪਸ ਚ ਲਾਇਆ ਹੋਇਆ।
ਠੀਕ ਹੈ ਜੀ, ਇਹ ਪਿਓਰਟੀ ਵਾਸਤੇ ਬਾਈ ਹੁਣਾਂ ਨੇ ਜੋੜਾ ਲਾਇਆ ਹੋਇਆ ਆ। ਤੇ ਕਿੱਦਾਂ ਦਾ ਲੱਗਾ ਇਹ ਸ਼ੌਂਕ ਮਿੱਤਰੋ, ਜਰੂਰ ਦੱਸਿਓ। ਇੱਕ ਜੋੜਾ ਆ ਆ ਸ਼ਾਹ ਅੱਖਾਂ ਤੇ ਲਾਲ ਚੀਨੀ ਇਹ ਵੀ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਜਰੂਰ ਦੱਸੋ। ਤੇ ਫਿਰ ਦੱਸ ਦਈਏ ਬਈ, ਹੂਟਰ ਸਿਸਟਮ ਆਪਾਂ ਲਗਾ ਰਹੇ ਤੇ ਬਾਈ ਦੇ ਘਰੇ ਲਗਾ ਦਿੱਤਾ ਤੇ ਪੂਰਾ ਵਧੀਆ ਚੈੱਕ ਵੀ ਕਰਾਤਾ ਬਾਈ ਹੁਣਾਂ ਨੂੰ। ਤੇ ਕਿੱਦਾਂ ਦੀ ਲੱਗੀ ਵੀਡੀਓ ਤੇ ਸ਼ੌਂਕ ਬਾਈ ਹੁਣਾਂ ਦਾ ਕਿੱਦਾਂ ਦਾ ਆ, ਜਰੂਰ ਦੱਸਣਾ। ਤੇ ਨਵੀਂ ਵੀਡੀਓ ਲੈ ਕੇ ਵੀਰ ਜੀ ਬਹੁਤ ਛੇਤੀ ਤੁਹਾਡੇ ਕੋਲ ਪਹੁੰਚਾਂਗੇ। ਤੇ ਨਵੀਂ ਵੀਡੀਓ ਆਉਣ ਤੱਕ ਲਈ ਕਰੋ ਇੰਤਜ਼ਾਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।